ਅੱਜ ਤੁਹਾਨੂੰ ਦੋਸਤੋ ਉਹ ਘੋੜਾ ਦਿਖਾਉਣਾ ਜਿਹਨੇ ਪੰਜਾਬ ਦੀ ਮੱਝੂ ਕੇ ਬਲੱਡ ਲਾਈਨ ਨੂੰ ਸ਼ੋਹਾਂ ਦੇ ਵਿੱਚ ਲਿਜਾ ਕੇ ਖੜਾ ਕੀਤਾ ਤੇ ਆਪਦੀ ਇੱਕ ਵੱਖਰੀ ਮਿਸਾਲ ਕਾਇਮ ਕੀਤੀ ਆ ਚੈਂਪੀਅਨ ਖਲੀਫਾ ਜਿਹੜਾ ਹੁਣ ਤੱਕ 25 ਸ਼ੋਹ ਜਿੱਤ ਚੁੱਕਿਆਗਾ 25 ਸ਼ੋਹ ਕੋਈ ਮਾੜੀ-ਮੋਟੀ ਗੱਲ ਨਹੀਂ ਹੁੰਦੀ ਕਹਿਣ ਨੂੰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਵੀ 25 ਸ਼ੋਹਾਂ ਦਾ ਰਿਕਾਰਡ ਕਾਇਮ ਕਰਨ ਵਾਸਤੇ ਇਸ ਘੋੜੇ ਦੇ ਉੱਤੇ ਕਿੰਨੀ ਮਿਹਨਤ ਲੱਗੀ ਹੋਣੀ ਆ ਇੰਡੀਆ ਦਾ ਕੋਈ ਅਹੇਜਾ ਕੋਨਾ ਨਹੀਂ ਹੈਗਾ ਇਹੋ ਜੀ ਕੋਈ ਸਟੇਟ ਨਹੀਂ ਜਿੱਥੇ ਇਹ ਘੋੜਾ ਸ਼ੋਹਾਂ ਦੇ ਵਿੱਚ ਨਾ ਗਿਆ ਹੋਵੇ ਹਰ ਇੱਕ ਸ਼ੋਹ ਦੇ ਵਿੱਚ ਨੇ ਪਾਰਟਿਸਿਪੇਟ ਕੀਤਾਗਾ ਤੇ ਟਰੋਫੀ ਲੈਵਣਾ ਵਾਪਸ ਨਹੀਂ ਮੁੜਿਆ ਤਾਂ ਹੀ ਕਰਕੇ ਪੰਜਾਬ ਵਾਲਿਆਂ ਨੂੰ ਇਸ ਘੋੜੇ ਦੇ ਉੱਤੇ ਬੜਾ ਫਕਰ ਤੇ ਮਾਣ ਮਹਿਸੂਸ ਹੁੰਦਾ ਨਿਗਾਹ ਮਾਰ ਕੇ ਦੇਖੋ ਯਾਰ ਘੋੜਾ ਵੱਡਾ ਵੀ ਬਹੁਤ ਆ ਸਨੱਖਾ ਵੀ ਬੜਾਗਾ ਮਜ਼ਬੂਤ ਵੀ ਬੜਾ ਤਾਂ ਹੀ ਕਰਕੇ ਇਹਨੇ ਇੰਨੇ ਨਕਾੜਾ ਜਿਹੜੇ ਸਤਾਪਤ ਕਰਕੇ ਦਿਖਾਤੇ ਅੱਜ ਕੱਲ ਬਰੀਡਿੰਗ ਦੇ ਵਿੱਚ ਵੀ ਜਿਹੜੇ ਝੰਡੇ ਗੱਡ ਕੇ ਦਿਖਾਏ ਆ ਰਿਜ਼ਲਟ ਇਹਦੇ ਬਾ ਕਮਾਲ ਆਇਆ ਬਸ਼ੇਰੇ ਵੀ ਅੱਗੇ ਦੇ ਸਾਂਹ ਬਣ ਕੇ ਹੁਣ ਤਿਆਰ ਹੋਣ ਲੱਗੇ ਤੇ ਸ਼ੋਹਾਂ ਦੇ ਵਿੱਚ ਵੀ ਉਹ ਆਪਦੇ ਪਿਓ ਦੀਆਂ ਪੈੜਾਂ ਦੇ ਵਿੱਚ ਪੈਰ ਧਰਨ ਲੱਗੇ ਬੱਚੇ ਵੀ ਤੁਹਾਨੂੰ ਆਪਾਂ ਇਹਦੇ ਦਿਖਾਵਾਂਗੇ ਕਿੰਨੀ ਫੀਸ ਰੱਖੀ ਆ ਗੱਲਬਾਤ ਬਾਈ ਜਗਪ੍ਰੀਤ ਭੈਣੀ ਰੋੜਾ ਵਾਲੇ ਨਾਲ ਕਰਾਂਗੇ ਤੇ ਬਾਈ ਵੀ ਬੜਾ ਡਾਊਨ ਟੂ ਅਰਥ ਬੰਦਾ ਆਗਾ ਉਹਨੇ ਕਿਸੇ ਸ਼ੋਅ ਦੇ ਵਿੱਚ ਇਹਦੇ ਰਿਜ਼ਲਟ ਨੂੰ ਲੈ ਕੇ ਅੱਜ ਤੱਕ ਕਿੰਤੂ ਪ੍ਰਾਂਤੂ ਨਹੀਂ ਕੀਤੀ ਇਹ ਜਗਪ੍ਰੀਤ ਦਾ ਵੀ ਇੱਕ ਰਿਕਾਰਡ ਆਗਾ ਸਾਰੇ ਕੋੜੇ ਵਾਲੇ ਨੂੰ ਛੱਡ ਕੇ ਉਹਨੇ ਵੀ ਇੱਕ ਵੱਖਰਾ ਰਿਕਾਰਡ ਕਾਇਮ ਕੀਤਾਗਾ ਤੇ ਆ ਬਸ਼ੇਰਾ ਬਾਈ ਦੇ ਫਾਰਮ ਦੇ ਉੱਤੇ ਹੁਣ ਇੱਕ ਨਵਾਂ ਤਿਆਰ ਹੋਇਆਗਾ ਖਲੀਫੇ ਦਾ ਇਹਨੇ ਵੀ ਹੁਣ ਤੱਕ 200 ਜਿੱਤ ਜਲੇ 200ਾਂ ਦੇ ਵਿੱਚ ਇਹ ਲੱਗਿਆਗਾ ਇੱਕ ਤਾਂ ਆਪਣੇ ਜਗਰਾਮ ਵਾਲੇ 'ਚ ਤੇ ਇੱਕ ਜਿਹੜਾ ਭੋਗੀ ਵਾਲ ਸ਼ੋਅ ਹੋਇਆ ਸੀ ਦੋਨੇ ਸ਼ੋਅਾਂ ਦੇ ਵਿੱਚ ਇਹ ਬਸ਼ੇਰਾ ਜਿੱਤ ਚੁੱਕਿਆਗਾ ਮਿੱਤਰੋ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੇ ਹੋਰ ਵੀ ਪੰਜਾਬ ਤੋਂ ਬਾਹਰਲੀਆ ਸਟੇਟਾਂ ਦੇ ਵਿੱਚ ਸ਼ੋਅਾਂ ਦੇ ਵਿੱਚ ਪਾਰਟਿਸਿਪੇਟ ਕਰਨਾਗਾ ਤੇ ਖਲੀਫੇ ਦਾ ਹੋਰ ਵੀ ਨਾਂ ਅੱਗੇ ਲੈ ਕੇ ਜਾਣਾ ਮੱਜੂ ਕੇ ਬਲੱਡ ਲਾਈਨ ਨੂੰ ਪ੍ਰੋਮੋਟ ਕਰਨ ਦੇ ਵਿੱਚ ਇਹ ਵੀ ਆਪ ਦਾ ਇੱਕ ਅਹਿਮ ਯੋਗਦਾਨ ਨਿਭਾਊਗਾ ਸੋ ਬਸ਼ੇਰਾ ਤੁਹਾਨੂੰ ਕਿਵੇਂ ਦਾ ਲੱਗਿਆ ਖਲੀਫੇ ਦਾ ਕਮੈਂਟ ਕਰਕੇ ਲਾਜ਼ਮੀ ਦੱਸੋ ਇਹਦੇ ਬਾਰੇ ਵੀ ਗੱਲਬਾਤ ਆ ਜਿਹੜੀ ਆਪਾਂ ਬਾਈ ਜਗਪ੍ਰੀਤ ਦੇ ਨਾਲ ਇੰਟਰਵਿਊ ਦੇ ਵਿੱਚ ਕਰਾਂਗੇ ਇੱਕ ਬਸ਼ੇਰਾ ਤੁਹਾਨੂੰ ਹੋਰ ਦਿਖਾਉਣੇ ਆ ਆ ਵੀ ਬਾਈ ਹੁਣਾ ਦੀ ਹੋਮ ਬਰੀਡ ਹੀ ਆ ਬਸ਼ੇਰਾ ਇਹ ਵੀ ਖਲੀਫੇ ਦਾਗਾ ਜਿਹੜਾ ਤੁਹਾਨੂੰ ਪਹਿਲਾ ਬਸ਼ੇਰਾ ਦਿਖਾਇਆ ਤੇ ਆ ਬਸ਼ੇਰਾਗਾ ਦੋਨੇ ਮਾਪਿਓ ਵਾਲੇ ਪਾਸਿਓ ਸਕੇ ਭਰਾ ਨੇਗੇ ਬਾਈ ਜਗਪ੍ਰੀਤ ਦੇ ਘਰੀ ਆ ਘੋੜੀ ਜਿਹੜਾ ਇਹਨਾਂ ਇਹਨਾਂ ਬਸ਼ੇਰਿਆਂ ਦੀ ਮਾਂ ਕੀ ਜਿਹੜੀ ਉਹ ਵੀ ਤੁਹਾਨੂੰ ਆਪਾ ਦਿਖਾਵਾਂਗੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਪਹਿਲਾਂ ਕਮੈਂਟ ਕਰਕੇ ਦੱਸਿਓ ਵੀ ਆ ਬਸ਼ੇਰਾ ਵੀ ਤੁਹਾਨੂੰ ਕਿਵੇਂ ਦਾ ਲੱਗਿਆ ਤੰਨੇ ਪਾਰੇ ਦੇ ਚਟੇ ਆ ਮੱਥੇ ਤੇ ਬਹੁਤ ਸੋਹਣਾ ਬਲੇਜ ਆ ਕਦ ਕੱਠ ਵੀ ਚੰਗਾ ਕਰਦਾ ਆਉਂਦਾਗਾ ਸ਼ਕੀਨ ਕੁੰਡੀ ਵਾਲਾ ਕੰਨਾ ਮਿੱਤਰੋ ਪਿੱਠਪੁੜੇ ਦਾ ਤੇ ਬਾਡੀ ਬਣਤਰ ਦਾ ਬਹੁਤ ਜ਼ਿਆਦਾ ਖੁੱਲਾ ਬਣੂਗਾ ਤੇ ਸ਼ੂਆਂ ਦੇ ਵਿੱਚ ਇਹ ਵੀ ਕੋੜਾ ਇੱਕ ਵੱਖਰਾ ਟ੍ਰੈਂਡ ਸੈੱਟ ਕਰਕੇ ਦਿਖਾਊਗਾ ਤੇ ਹੁਣ ਇਹ ਤੁਹਾਨੂੰ ਇਹਨਾਂ ਦੋਨਾਂ ਬਸ਼ੇਰਾਂ ਦੀ ਮਾਂ ਦਿਖਾਉਣੀ ਆ ਆਹ ਘੋੜੀ ਆ ਜਿਹਦੀ ਕੁੱਖੋਂ ਇਹ ਦੋਨੇ ਬਸ਼ੇਰੇ ਪੈਦਾ ਹੋਏ ਬਹੁਤ ਜ਼ਿਆਦਾ ਚੰਗੀ ਘੋੜੀ ਆ ਇਸ ਕੁੜੀ ਨੇ ਵੀ ਬਰੀਡਿੰਗ ਦੇ ਵਿੱਚ ਬਹੁਤ ਕੁਝ ਕਰਕੇ ਦਿਖਾਇਆ ਇਹਨਾਂ ਬਸ਼ੀਰਿਆਂ ਤੋਂ ਪਹਿਲਾਂ ਇਸ ਕੁੜੀ ਨੇ ਕੀ ਕੀਤਾ ਉਹ ਵੀ ਗੱਲਬਾਤ ਆਪਾਂ ਬਾਈ ਜਗਪ੍ਰੀਤ ਦੇ ਨਾਲ ਕਰਾਂਗੇ ਖਲੀਫੇ ਬਾਰੇ ਵੀ ਖੁੱਲੀਆਂ ਗੱਲਾਂ ਬਾਤਾਂ ਹੋਣਗੀਆਂ ਸ਼ੋਹਾਂ ਨੂੰ ਲੈ ਕੇ ਉਹਦੀ ਸਟੱਡ ਸਰਵਿਸ ਨੂੰ ਲੈ ਕੇ ਤੇ ਜਾਂ ਜਿਹੜੇ ਉਹਦੇ ਹੋਰ ਰਿਜ਼ਲਟ ਆਏ ਆ ਵੀ ਕੋਈ ਕੀ ਕੁਝ ਖਲੀਫੇ ਨੇ ਹੁਣ ਤੱਕ ਕਰਕੇ ਦਿਖਾਇਆਗਾ ਕਿੰਨੀ ਫੀਸ ਖਲੀਫੇ ਦੀ ਅੱਜ ਕੱਲ ਚੱਲ ਰਹੀ ਆ ਸਾਰੀ ਗੱਲਬਾਤ ਬਾਈ ਜਗਪ੍ਰੀਤ ਤੋਂ ਆਪਾਂ ਕਲੀਅਰ ਕਰਾਂਗੇ ਤੇ ਦੋ ਘੋੜੀਆਂ ਤੁਹਾਨੂੰ ਉਹ ਦਿਖਾਉਣ ਲੱਗੇ ਆ ਜਿਹੜੀਆਂ ਬਾਈ ਨੇ ਸੇਲ ਕਰਨੀਆਂ ਨੇ ਇਹ ਦੋ ਘੋੜੀਆਂ ਖਲੀਫੇ ਤੋਂ ਗੱਬਣ ਚੈੱਕ ਪਾਸ ਨੇ ਇੱਕ ਦਾ ਮੱਥੇ ਬਲੇਜ ਦੀ ਦੋ ਪੈਰ ਚਟਿਆਂ ਦੀ ਘੋੜੀ ਆ ਦੋਸਤੋ ਇਹਦੀ ਵੀ ਬਾਡੀ ਬਹੁਤ ਜ਼ਿਆਦਾ ਖੁੱਲੀ ਆ ਮਜ਼ਬੂਤ ਬੜੀਆ ਘੋੜੀ ਹੱਕ ਹੱਕ ਤੁਸੀਂ ਇਹਦੀ ਨਿਗਾਹ ਮਾਰੋ ਬਹੁਤ ਜ਼ਿਆਦਾ ਖੁੱਲੀ ਆ ਸੋ ਬਰੀਡਿੰਗ ਨੂੰ ਇਹ ਘੋੜੀ ਬਹੁਤ ਜ਼ਿਆਦਾ ਚੰਗੀ ਆ ਖਲੀਫੇ ਤੋਂ ਗੱਬਣ ਚੈੱਕ ਪਾਸ ਹੋਈ ਵੀ ਆ ਤਸ਼ਕੀਨ ਵੀ ਬੜੀਆ ਮਾਰਕਾ ਵੀ ਬੜਾ ਵਧੀਆ ਤੇ ਦੂਜੀ ਘੋੜੀ ਜਿਹੜੀ ਆਹਾ ਮਿੱਤਰੋ ਮੱਥੇ ਤੇ ਫੁੱਲ ਵਾਲੀ ਇਹਦੇ ਬਾਰੇ ਵੀ ਗੱਲਬਾਤ ਆਪਾਂ ਪੁੱਛਾਂਗੇ ਇਹ ਵੀ ਬਾਈ ਨੇ ਸੇਲ ਕਰਨੀ ਆ ਤੇ ਆਜੋ ਫਿਰ ਬਾਈ ਨਾਲ ਆਪਾਂ ਜਗਪ੍ਰੀਤ ਨਾਲ ਕਰਦੇ ਹਾਂ ਗੱਲਬਾਤ ਸ਼ੁਰੂ ਸਤਿ ਸ਼੍ਰੀ ਅਕਾਲ ਜੀ ਦੋਸਤੋ ਮੈਂ ਤੁਹਾਡਾ ਆਪਣਾ ਬੇਅੰਤ ਮਾਣ ਆਪਣੇ ਫੇਸਬੁੱਕ ਪੇਜ ਤੇ YouTube ਚੈਨਲ ਪਿੰਡੂ ਜ਼임ੀਦਾਰ ਤੇ ਜਿੰਨੇ ਵੀ ਘੋੜਾ ਪਾਲਕ ਵੀਰ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਆ ਸਾਰਿਆਂ ਦਾ ਸਵਾਗਤ ਕਰਦਾ ਜੀ ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਖਲੀਫੇ ਘੋੜੇ ਬਾਰੇ ਬੈਸੇ ਸਾਰੇ ਭਰਾ ਜਿੰਨੇ ਘੋੜਿਆਂ ਵਾਲੇ ਆ ਇਸ ਘੋੜੇ ਤੋਂ ਵੀ ਚੰਗੀ ਤਰ੍ਹਾਂ ਜਾਣੂ ਨੇ ਤੇ ਬਾਈ ਜਗਪ੍ਰੀਤ ਸਿੰਘ ਗਰੇਵਾਲ ਨੂੰ ਵੀ ਤੁਸੀਂ ਸਾਰੇ ਜਾਣਦੇ ਹੋ ਜਿਹੜੇ ਕਿ ਖਲੀਫੇ ਘੋੜੇ ਦੇ ਓਨਰ ਨੇ ਅੱਜ ਆਪਾਂ ਪਿੰਡ ਪੈਣੀ ਰੋੜਾ ਬੈਠੇ ਆਂਗੇ ਬਾਈ ਜਗਪ੍ਰੀਤ ਦੇ ਨਾਲ ਸੋ ਬਾਈ ਦੇ ਫਾਦਰ ਸਾਹਿਬ ਬਲਰਾਜ ਸਿੰਘ ਜੀ ਗਰੇਵਾਲ ਜਿਨ੍ਹਾਂ ਨੂੰ ਤਕਰੀਬਨ ਸਾਰੇ ਘੋੜਿਆਂ ਵਾਲੇ ਵੀਰ ਭਲੀ ਭਾਂਤ ਜਾਣਦੇ ਆ ਜਿਨ੍ਹਾਂ ਨੇ ਚਾਹੇ ਉਹ ਕਹਿ ਲੋ ਛਪਟਾ ਦੌੜਾ ਨੇ ਇਨਾ ਦੌੜਾਂ ਨੂੰ ਵੀ ਬਹੁਤ ਪ੍ਰਮੋਟ ਕੀਤਾ ਉਹਨਾਂ ਨੇ ਇੱਕ ਅਹਿਮ ਯੋਗਦਾਨ ਪਾਇਆ ਜਿਹੜੀਆਂ ਪੰਜਾਬ ਦੇ ਵਿੱਚ ਦੌੜਾਂ ਹੁੰਦੀਆਂ ਨੇ ਬਹੁਤ ਉਹਨਾਂ ਨੂੰ ਪ੍ਰਮੋਟ ਕੀਤਾ ਕਿਉਂਕਿ ਚਰਾਂ ਤੋਂ ਅੰਕਲ ਜੀ ਇਸ ਕੰਮ ਦੇ ਵਿੱਚ ਇਸ ਫੀਲਡ ਦੇ ਵਿੱਚ ਸੀਗੇ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਸੀ ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਬਾਈ ਦੇ ਚਾਲ ਵਾਲੇ ਜਾਨਵਰਾਂ ਬਾਰੇ ਵੀ ਕਰਾਂਗੇ ਤੋਰੇ ਵਾਲੇ ਜਾਨਵਰਾਂ ਬਾਰੇ ਤੇ ਬਾਕੀ ਬਾਈ ਨੂੰ ਕਿੰਨੇ ਚਰ ਤੋਂ ਸ਼ੌਂਕ ਆ ਖਲੀਫੇ ਕੋੜੇ ਬਾਰੇ ਸੋ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ ਕਿੰਨੇ ਉਹਨੇ ਸ਼ੋ ਜਿੱਤੇ ਆ ਕੀ ਕੀ ਉਹਦੀਆਂ ਪੋਜੀਸ਼ਨ ਆ ਰਹੀਆਂ ਨੇ ਤੇ ਬਰੀਡਿੰਗ ਦੇ ਵਿੱਚ ਉਹ ਘੋੜਾ ਅੱਗੇ ਦਾ ਕਿਉਂ ਜਾ ਉਹਨੇ ਪਰਫਾਰਮ ਕੀਤਾ ਕਿੰਨੇ ਕ ਬੱਚੇ ਆ ਚੁੱਕੇ ਆ ਮਾਰਕੀਟ ਦੇ ਵਿੱਚ ਤੇ ਜਿਨ੍ਹਾਂ ਦੇ ਵਿੱਚੋਂ ਅੱਗੇ ਬਸ਼ੇਰੇ ਸਾਣ ਬਣ ਕੇ ਤਿਆਰ ਹੋਇਆ ਉਹਨਾਂ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦਾ ਬਾਈ ਦੇ ਕੋਲੇ ਤਿੰਨ ਕ ਘੋੜੀਆਂ ਸੇਲ ਆਲੀਆਂ ਵੀ ਹੈਗੀਆਂ ਨੇ ਫਾਰਮ ਦੇ ਉੱਤੇ ਜਿਹੜੀਆਂ ਕਿ ਖਲੀਫੇ ਤੋਂ ਗੱਪਣ ਚੱਕ ਪਾਸ ਆ ਉਹਨਾਂ ਬਾਰੇ ਵੀ ਥੋੜੀ ਬਹੁਤੀ ਆਪਾਂ ਗੱਲਬਾਤ ਕਰਾਂਗੇ ਸੋ ਜਿਹੜਾ ਇਹ ਪਿੰਡਾ ਪੈਣੀ ਰੋੜਾ ਇਹ ਰਾਏਕੋਟ ਤੋਂ ਤਕਰੀਬਨ 15 17 ਕਿਲੋਮੀਟਰ ਪੈ ਜਾਂਦਾ ਤੇ ਨੇੜੇ ਪਿੰਡ ਰਹਿ ਜਾਂਦਾਗਾ ਪੱਖੋਵਾਲ ਸੋ ਨੇੜੇ ਪਿੰਡ ਪੈ ਜਾਂਦਾ ਇਹ ਭੈਣੀ ਰੋੜਾ ਤੇ ਬਾਈ ਜਗਪ੍ਰੀਤ ਦੇ ਨਾਲ ਆਪਾਂ ਗੱਲਬਾਤ ਸਾਰੀ ਖਲੀਫੇ ਬਾਰੇ ਕਰਦੇ ਆਂ ਬਾਈ ਸਸਰੀ ਗਾਲ ਜੀ ਜਨ ਜੀ ਸਸਰੀ ਗਾਲ ਜੀ ਬੇਅੰਤ ਬਾਈ ਤੇ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਧੰਨਵਾਦ ਤੁਸੀਂ ਵੀਡੀਓ ਕਰਨ ਆਏ ਹੋ ਹਾਂਜੀ ਬਾਈ ਤੇ ਜਿੰਨੇ ਵੀ ਸਾਰੇ ਦਰਸ਼ਕ ਨੇ ਇਸ ਵੀਡੀਓ ਨੂੰ ਦੇਖ ਰਹੇ ਨੇ ਉਹਨਾਂ ਨੂੰ ਵੀ ਪਿਆਰ ਭਰੀ ਸਸਰੀ ਗਾਲ ਜੀ ਸਾਰਿਆਂ ਨੂੰ ਜਗਪ੍ਰੀਤ ਵੀਰੇ ਤੁਹਾਡਾ ਵੀ ਨਾਲ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਆਪਦੇ ਵਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢਿਆ ਹਨਾ ਕਿਉਂਕਿ ਕਈ ਵਾਰ ਆਪਣੀ ਗੱਲਬਾਤ ਹੋਈ ਸੀਗੀ ਪਲਾਨ ਬਣਦਾ ਬਣਦਾ ਅੱਗੇ ਚੱਲ ਜਾਂਦਾ ਸੀਗਾ ਹਾਂਜੀ 2-3 ਵਾਰੀ ਆਪਣਾ ਪਲਾਨ ਅੱਗੇ ਹੋਇਆ ਵਾ ਹਾਂਜੀ ਰਿਜਮ ਕਰਕੇ ਬਾਈ ਤੇ ਐਡਰੈਸ ਤਾਂ ਬਾਈ ਮੈਂ ਪਿੰਡ ਦਾ ਆਪਣੇ ਦਾ ਕਲੀਅਰ ਕਰਤਾ ਤੇ ਪਹਿਲਾਂ ਗੱਲਬਾਤ ਆ ਜਿਹੜੀ ਘੋੜਿਆਂ ਦੇ ਮੰਨ ਲਓ ਸ਼ੌਂਕ ਬਾਰੇ ਆਪਾਂ ਅੰਕਲ ਜੀ ਤੁਸੀਂ ਗੱਲਬਾਤ ਸ਼ੁਰੂ ਕਰ ਲਈ ਹੈ ਹਨਾ ਕਿਉਂਕਿ ਸਾਰੇ ਘੋੜਿਆਂ ਵਾਲੇ ਭਰਾ ਉਹਨਾਂ ਨੂੰ ਤੁਹਾਡੇ ਫਾਦਰ ਸਾਹਿਬ ਨੂੰ ਜਾਣਦੇ ਆ ਬਾਈ ਉਹਨਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਸੀਗਾ ਉਹਨਾਂ ਦਾ ਇੱਕ ਬੜਾ ਨਾਮ ਆ ਬਾਈ ਇਸ ਇੰਡਸਟਰੀ ਦੇ ਵਿੱਚ ਹਾਂਜੀ ਮੇਰੇ ਫਾਦਰ ਸਾਹਿਬ ਸਰਦਾਰ ਬਲਰਾਜ ਸਿੰਘ ਹਾਂਜੀ ਬਿੱਲੂ ਭੈਣੀ ਰੋੜਾ ਕਰਕੇ ਹਾਂਜੀ ਬਾਈ ਜਾਣਦੇ ਸੀ ਸਾਰੇ ਹਾਂਜੀ ਬਾਈ ਤੇ ਉਹਨਾਂ ਨੂੰ ਬਹੁਤ ਸ਼ੌਂਕ ਸੀਗਾ ਹਾਂਜੀ ਬਾਈ ਘੋੜਿਆਂ ਦਾ ਤੇ ਵਧੀਆ-ਵਧੀਆ ਘੋੜੇ ਰੱਖੇ ਨੇ ਉਹਨਾਂ ਨੇ ਹਾਂਜੀ ਬਾਈ ਤੇ ਨਾਲ ਹੀ ਉਹਨਾਂ ਨੂੰ ਰਾਈਡਿੰਗ ਦਾ ਵੀ ਸ਼ੌਂਕ ਬਹੁਤ ਸੀਗਾ ਹਾਂਜੀ ਬਾਈ ਤੇ ਨਾਲ ਹੀ ਮੈਨੂੰ ਵੀ ਥੋੜਾ-ਬਹੁਤ ਪਹਿਲਾਂ ਵੀ ਸੀਗਾ ਤੇ ਨਾਲ ਉਹਨਾਂ ਨੇ ਨਾਲ ਦੀ ਨਾਲ ਮੈਨੂੰ ਸ਼ੌਂਕ ਦੇ ਨਾਲ ਨਾਲ ਰੱਖਿਆ ਵਾ ਹਾਂਜੀ ਬਾਈ ਹਾਂਜੀ ਤੇ ਬਈ ਜਿਆਦਾ ਜਿਵੇਂ ਉਹਨਾਂ ਦਾ ਜ਼ਿਕਰ ਆਉਂਦਾ ਅੰਕਲ ਜੀ ਦਾ ਵੀ ਉਹਨਾਂ ਨੇ ਦੌੜ ਨੂੰ ਬਹੁਤ ਪ੍ਰਮੋਟ ਕੀਤਾ ਬਾਈ ਬਹੁਤ ਸਾਰੀਆਂ ਖੇਡਾਂ ਉਹਨਾਂ ਨੇ ਪਹਿਲਾਂ ਕਰਾਈਆਂ ਹਨਾ ਬਾਈ ਉਸੇ ਮੰਨ ਲਓ ਉਹਨਾਂ ਦੀਆਂ ਪੜਾਂ ਦੇ ਵਿੱਚ ਤੁਸੀਂ ਅੱਗੇ ਪੈਰ ਧਰਿਆ ਬਾਈ ਕਿਉਂਕਿ ਤੁਹਾਡੇ ਕੋਲੇ ਵੀ ਇਸ ਵਕਤ ਦੌੜ ਵਾਲੇ ਦੋ ਜਾਨਵਰ ਰੱਖੇ ਹੋਏ ਆ ਬਾਈ ਹਨਾ ਖੇਡ ਤੇ ਤੁਸੀਂ ਅਕਸਰ ਹੀ ਜਾਂਦੇ ਰਹਿੰਦੇ ਹੋ ਹਾਂਜੀ ਹਾਂਜੀ ਦੌੜ ਰੇਵੀਆ ਦਾ ਵੀ ਬਹੁਤ ਸ਼ੌਂਕ ਸੀ ਡੇੜੀ ਇਹਨਾਂ ਨੂੰ ਤੇ ਸਪੱਟਾ ਦਾ ਵੀ ਸੀਗਾ ਘੋੜੀ ਬਹੁਤ ਚੰਗੀ ਸੀਗੀ ਆਪਣੇ ਕੋਲੇ ਤੇ ਰੇਵੀਆ ਵਾਲਾ ਘੋੜਾ ਵੀ ਸੀਗਾ ਬਹੁਤ ਚੰਗਾ ਹਾਂਜੀ ਬਾਈ ਤੇ ਦੋਨਾਂ ਨੂੰ ਜਣੀ ਵਧੀਆ ਪ੍ਰਮੋਟ ਕੀਤਾ ਹੀ ਡੇੜੀ ਹੈ ਠੀਕ ਹੈ ਬਾਈ ਤੇ ਇਕ ਆਪਾਂ ਥੋੜਾ ਜਿਹਾ ਸ਼ਾਰਟ ਦੇ ਵਿੱਚ ਭਰਾਵਾਂ ਨੂੰ ਦੱਸ ਦਈਏ ਤਾਂ ਖੇਡ ਭਾਰੇ ਗੱਲਬਾਤ ਹੋ ਗਈ ਬਾਈ ਜਿਵੇਂ ਘੋੜੇ ਆਪਣੇ ਫਾਰਮ ਦੇ ਉੱਤੇ ਬਾਈ ਪਹਿਲਾਂ ਤੋਂ ਹੀ ਰਹਿੰਦੇ ਆ ਤੇ ਤੁਸੀਂ ਇੱਕ ਹੋਰ ਬੜੀ ਵੱਡੀ ਗੱਲਬਾਤ ਆ ਜਿਹੜਾ ਪਿੰਡ ਦੇ ਨਾਂ ਤੇ ਤੁਸੀਂ ਸਟੱਡ ਫਾਰਮ ਦਾ ਨਾਂ ਰੱਖਿਆ ਪੈਣੀ ਰੋੜਾ ਸਟੱਡ ਫਾਰਮ ਹਨ ਹਾਂਜੀ ਕਿ ਪਿੰਡ ਨੂੰ ਤੁਸੀਂ ਅੱਗੇ ਲੈ ਕੇ ਜਾਣਾ ਇੱਕ ਸੋਚ ਸੀਗੀ ਵੀ ਵੀ ਪਿੰਡ ਦਾ ਨਾਮ ਜਿਆਦਾ ਪਿੰਡ ਦਾ ਨਾਮ ਮਸ਼ਹੂਰ ਹੋਵੇ ਹਾਂਜੀ ਅੱਗੇ ਆਵੇ ਤੇ ਹਾਂਜੀ ਵੀ ਅੱਗੇ ਆਵੇ ਤੇ ਉਸੇ ਕਰਕੇ ਵੀ ਪਿੰਡ ਦਾ ਨਾਮ ਤੇ ਆਪਾਂ ਸਟੱਡ ਫਾਰਮ ਦਾ ਨਾਂ ਰੱਖਿਆ ਠੀਕ ਹੈ ਬਾਈ ਤੇ ਪਹਿਲਾਂ ਬਾਈ ਖਲੀਫੇ ਤੋਂ ਪਹਿਲਾਂ ਜੇ ਆਪਾਂ ਗੱਲਬਾਤ ਕਰ ਲਈਏ ਕਿਹੜੇ ਕਿਹੜੇ ਘੋੜੇ ਆਪਣੇ ਫਾਰਮ ਤੇ ਰਹਿ ਚੁੱਕੇ ਆ ਬਾਈ ਆਪਣੇ ਫਾਰਮ ਤੇ ਮੱਝੂ ਗਾਲਾ ਆਸਟ੍ਰੇਲੀਅਨ ਵੀ ਰਹਾ ਵੀ ਤੇ ਆ ਆਪਣੇ ਕੋਲ ਜਿਹੜਾ ਜਿਹੜਾ ਕੀ ਫੌਜੀ ਦਾ ਬਾਪ ਐਡਮ ਦਾ ਬਾਪ ਹਾਂਜੀ ਪੱਟੀਆਂ ਵਾਲੇ ਘੋੜੇ ਦਾ ਬਾਪ ਹਾਂਜੀ ਤੇ ਉਹ ਆਪਣੇ ਅੰਕਲ ਨੇ ਪਮਾਲ ਤੋਂ ਦੋ ਅੰਕਲ ਜੀ ਉਹਨਾਂ ਤੋਂ ਲਿਆ ਸੀ ਡੈਡੀ ਜੀ ਉਹਨਾਂ ਨੇ ਠੀਕ ਹੈ ਬਾਈ ਤੇ ਉਹ ਘੋੜਾ ਆਪਣੇ ਕੋਲ ਡੇਢ ਦੋ ਸਾਲ ਰਿਹਾ ਵਾ ਠੀਕ ਹੈ ਬਾਈ ਹਾਂਜੀ ਤੇ ਪੱਟੀਆਂ ਵਾਲਾ ਘੋੜਾ ਵੀ ਆਪਣੇ ਕੋਲ ਰੱਖ ਕੇ ਗਿਆ ਹੋਇਆ ਹਾਂਜੀ ਬਾਈ ਤੇ ਦੋ ਤਾਂ ਨੁਕਰੇ ਘੋੜੇ ਹੁੰਦੇ ਸੀ ਹਾਂਜੀ ਉਹ ਦੋਨੋਂ ਵੀ ਡੇੜੀ ਦਾ ਸ਼ੌਂਕ ਸੀਗਾ ਨੁਕਰਿਆਂ ਵੱਲ ਹਾਂਜੀ ਬਾਈ ਘੋੜੇ ਵੀ ਸੀਗੇ ਘੋੜੀਆਂ ਵੀ ਰੱਖਦੇ ਸੀ ਹਾਂਜੀ ਹਾਂਜੀ ਤੇ ਐਂ ਬੁਲੰਦ ਹੋ ਗਿਆ ਹਾਂਜੀ ਬੁਲੰਦ ਘੋੜਾ ਵੀ ਆਪਣੇ ਸੋਨੂ ਬਾਈ ਨੂੰ ਜਗਰਾਉ ਮੰਡੀ ਤੇ 2013 ਚ ਸੇਲ ਕੀਤਾ ਸੀ ਉਹਨਾਂ ਨੂੰ ਠੀਕ ਹੈ ਬਾਈ ਹਾਂਜੀ ਬੁਲੰਦ ਦਾ ਬੱਚਾ ਆ ਗਿਆ ਜਿਵੇਂ ਅੱਗੇ ਖਲੀਫਾ ਬਾਈ ਹਾਂਜੀ ਬਾਈ ਤੇ ਬੁਲੰਦ ਆਪਣੇ ਕੋਲੇ ਕਿੰਨਾ ਟਾਈਮ ਰਿਹਾ ਬਾਈ ਬੁਲੰਦ ਆਪਣੇ ਕੋਲੇ ਤਕਰੀਬਨ 2 ਸਾਲ 2 ਢਾਈ ਸਾਲ 2 ਸਾਲ ਐਨਾ ਕਰਿਆ ਜੀ ਉਹ ਵੀ ਉਹ ਆਪਣੇ ਜੋਤੀ ਅੰਕਲ ਤੋਂ ਹੀ ਲਿਆ ਸੀਗਾ। ਠੀਕ ਹੈ ਜੀ। ਹੋਰ ਪਰਵੇਟ ਤੋਂ ਜਿਹਨਾਂ ਦਾ ਫੌਜੀ ਘੋੜਾ ਸੀਗਾ। ਹਾਂਜੀ ਹਾਂਜੀ ਬਾਈ। ਹਾਂਜੀ। ਠੀਕ ਹੈ ਜੀ। ਤੇ ਉਹਦੀ ਵੀ ਇੱਥੇ ਕਾਫੀ ਤੁਸੀਂ ਫਿਰ ਡੋਢਾ ਹੀ ਸਾਲਾਂ ਦੇ ਵਿੱਚ ਘੋੜੀਆਂ ਅੱਗੇ ਮੇਟ ਕਰਾਈਆਂ ਬਈ ਬਰੀਡਿੰਗ ਕੀਤੀ ਹੋਣੀ ਆ ਜਾਂ ਉਦੋਂ ਇੱਥੇ ਨਹੀਂ ਸੀ ਛੱਡਣ ਲੱਗੇ। ਨਹੀਂ ਆਪਣੇ ਕੋਲ ਤਾਂ ਬਹੁਤ ਘੱਟ ਹੋਈ ਆ ਜੀ। ਠੀਕ ਹੈ। ਸੋਨੂ ਬਾਈ ਕੋਲੇ ਹੋਈ ਆ ਜਿੰਨੀ ਵੀ ਜ਼ਿਆਦੇ ਹੋਈ ਆ ਆਪਣੇ ਕੋਲ ਤਾਂ 5-7 ਘੂੜੀਆਂ ਮਿਲੀਆਂ ਹੋਣਗੀਆਂ। ਹਾਂਜੀ ਬਾਈ ਤੇ ਜ਼ਿਆਦੇ ਬਰੀਡਿੰਗ ਤਾਂ ਬਾਈ ਕੋਲੇ ਹੋਈ ਆ। ਇਹ ਖਲੀਫੇ ਦੀ ਮਾਂ ਵੀ ਉੱਥੋਂ ਬਾਈ ਕੋਲੋਂ ਜਾ ਕੇ ਘੋੜੇ ਤੋਂ ਮਲਾ ਕੇ ਲਿਆਂਦੀ ਸੀਗੀ ਹਾਂਜੀ ਠੀਕ ਹੈ ਬਾਈ ਤੇ ਖਲੀਫੇ ਦਾ ਜਨਮ ਕਿਹੜੇ ਸਾਲ ਦਾ ਬਾਈ ਜੇ ਤੁਸੀਂ ਦੱਸ ਦਿਓ ਉੱਥੋਂ ਮੇਟ ਹੋਈ ਸੀ ਘੋੜੀ ਇਹਦੀ ਮਾਂ ਖਲੀਫੇ ਦੀ ਹਾਂਜੀ ਇਹਦਾ ਜੀ ਹੈਗਾ 2015 ਦਾ 15 ਦਾ 2015 14 ਫਰਵਰੀ 2015 ਠੀਕ ਹੈ ਜੀ ਤੇ ਉਹਦਾ ਇਹਦਾ ਜਨਮ ਆ ਜੀ ਠੀਕ ਹੈ ਜੀ ਤੇ ਉੱਥੋਂ ਘੋੜੀ ਜਦੋਂ ਮੇਟ ਕਰਾਈ ਬਈ ਮੰਨ ਲਓ ਆਪਣੇ ਫਾਰਮ ਦੇ ਉੱਤੇ ਹੀ ਬੱਚਾ ਇਹ ਬਰੀਡ ਹੋਇਆ ਹਾਂਜੀ ਤੇ ਇਹਨੇ ਇੱਕ ਆਪਦਾ ਅਲੱਗ ਟ੍ਰੈਂਡ ਸੈੱਟ ਕੀਤਾ ਬਾਈ ਮੱਜੂ ਕੇ ਲੈਣ ਦੇ ਘੋੜਿਆਂ ਨੂੰ ਅੱਗੇ ਸ਼ੋਹਾਂ ਦੇ ਵਿੱਚ ਲਿਜਾਣ ਦੇ ਵਿੱਚ ਇਹਨੇ ਕਾਬਦਾ ਵੱਖਰਾ ਹਮ ਰੋਲ ਲੰਭਾਇਆ ਹਨਾ ਕਿਉਂਕਿ ਆਮ ਆਪਾਂ ਦੇਖਦੇ ਸੀਗੇ ਵੀ ਇਸ ਤੋਂ ਪਹਿਲਾਂ ਬਹੁਤ ਘੱਟ ਘੋੜੇ ਆ ਜਿਹੜੇ ਕੋਈ ਮੱਜੂ ਕੇ ਲੈਣ ਦਾ ਕੋਈ ਬਹੁਤਾ ਘੋੜਾ ਸ਼ੋਹਾਂ ਦੇ ਵਿੱਚ ਨਹੀਂ ਸੀ ਜਾ ਕੇ ਖੜੇ ਆ ਹਾਂਜੀ ਇਹ ਛੋਟੇ ਹੁੰਦੇ ਤੋਂ ਹੀ ਮਤਲਬ ਅਲੱਗ ਦਿਖਦਾ ਸੀਗਾ ਥੋੜਾ ਜਿਹਾ ਫਿਰ ਇੱਕ ਆਪ ਦੇ ਆਪ ਨੂੰ ਸ਼ੌਂਕ ਸੀਗਾ ਵੀ ਡੈਡੀ ਜੀ ਦੀ ਡੈਥ ਹੋ ਗਈ ਸੀ 2013 ਚ ਹਾਂਜੀ ਤੇ ਵੀ ਉਹਨਾਂ ਦੇ ਪੇੜਾਂ ਤੇ ਚੱਲਣ ਦੀ ਕੋਸ਼ਿਸ਼ ਕਰਨੀ ਸੀਗੀ ਹਾਂਜੀ ਬਾਈ ਤੇ ਇਹ 2017 ਚ ਫਿਰ ਪਹਿਲਾ ਸ਼ੋਅ ਇਹਦਾ ਬਦਦਵਾਲ ਜ਼ਿਲ੍ਹੇ ਵਾਲਾ ਸੀਗਾ ਸਰਕਾਰੀ ਹਾਂਜੀ ਉੱਥੇ ਇਹਨੂੰ ਪਾਇਆ ਸੀਗਾ ਠੀਕ ਹੈ ਬਾਈ 2017 ਤੋਂ ਇਹਦਾ ਮਿਲਕਤੀਤ ਚ ਸ਼ੋਹਾਂ ਚ ਪਾਉਣਾ ਸ਼ੁਰੂ ਕਰਤਾ ਸੀ ਆਪਾਂ ਠੀਕ ਹੈ ਜੀ ਤੇ ਮੰਨ ਲਓ ਇਹ ਤੋਂ 25 26 ਸ਼ੋਅ ਲਾ ਲਿਆ ਆਪਾਂ ਜਿਨ੍ਹਾਂ ਦੇ ਵਿੱਚ ਜ਼ਿਆਦਾਤਰ ਪਹਿਲੇ ਤੋਂ ਲੈ ਕੇ ਪੰਜਵੇਂ ਤੱਕ ਰਿਹਾ ਵਾ ਠੀਕ ਹੈ ਬਾਈ ਹਾਂਜੀ ਜਿਹੜਾ ਵੀ ਨੰਬਰ ਮਿਲਿਆ ਉਹ ਆਪਾਂ ਫਰਟੇ ਕੇ ਪ੍ਰਵਾਨ ਕੀਤਾ ਹਾਂਜੀ हां ए भाई बड़ी बढ़िया ਗੱਲਬਾਤ ਆ ਤੁਹਾਨੂੰ ਸਾਰੇ ਘੋੜਿਆਂ ਵਾਲੇ ਭਰਾ ਇਸ ਚੀਜ਼ ਕਰਕੇ ਬਾਈ ਜ਼ਿਆਦਾ ਜਾਣਦੇ ਆ ਜਾਂ ਜਿਹੜਾ ਤੁਹਾਡਾ ਸੁਭਾਅ ਬਈ ਹਾਂਜੀ ਉਹ ਮੰਨਦੇ ਆ ਲੋਕ ਆ ਹਰ ਇੱਕ ਥਾਂ ਤੇ ਸ਼ੋਹ ਦੇ ਉੱਤੇ ਹੀ ਜ਼ਿਕਰ ਹੁੰਦਾ ਵੀ ਬਾਈ ਜਗਪ੍ਰੀਤ ਨੇ ਕਦੇ ਕੋਈ ਤਰਾਜਬਾਜੀ ਨਹੀਂ ਕੀਤੀ ਚਲੋ ਕਈ ਵਾਰ ਆਪਾਂ ਦੇਖਦੇ ਆ ਸ਼ੋਹਾਂ ਦੇ ਵਿੱਚ 11 ਇੱਕੀ ਗੱਲਬਾਤ ਉਧਰ ਉਧਰ ਹੀ ਹੋ ਵੀ ਜਾਂਦੀ ਆ ਰਿਜ਼ਲਟ ਨੂੰ ਲੈ ਕੇ ਪਰ ਤੁਸੀਂ ਕਦੇ ਉਹ ਚੀਜ਼ ਨੂੰ ਹਾਈਲਾਈਟ ਨਹੀਂ ਕੀਤਾ ਜਾਂ ਉਹਦੀ ਨੈਗੇਟਿਵਿਟੀ ਨਹੀਂ ਉਸ ਪਾਸੇ ਗਏ ਗਏ ਨਹੀਂ ਜੀ ਜਦੋਂ ਹੁਣ ਆਪਾਂ ਮੈਦਾਨ 'ਚ ਆ ਗਏ ਚਲੋ ਆਇਆ ਫੇਰ ਖੇਡ ਖੇਡੋ ਬਾਕੀ ਤਾਂ ਵੀ ਜਜਜਸ ਤੇ ਪਰਮਾਤਮਾ ਤੇ ਛੱਡ ਦੇ ਦਈ ਦੀ ਹਾਂਜੀ ਭਾਈ ਭਾਈ ਇੰਨੀ ਪੇਸ਼ੈਂਸ ਕਿੱਥੋਂ ਆਉਂਦੀ ਆ ਫਿਰ ਆਮ ਜੇ ਮੈਂ ਅੱਜਕੱਲ ਆਪਾਂ ਦੇਖਦੇ ਆ ਕੋੜੇ ਵਾਲੇ ਭਰਾ ਥੋੜੀ ਜੀ ਗੱਲ ਤੇ ਗਰਮ ਹੋ ਜਾਂਦੇ ਆ ਨਾ ਚਲੋ ਵੈਸੇ ਤਾਂ ਹਰ ਇੱਕ ਦਾ ਮਿਹਨਤ ਹੁੰਦੀ ਹੈ ਗੁੱਸਾ ਆ ਵੀ ਜਾਂਦਾ ਪਰ ਥੋੜੇ ਤੋਂ ਸਾਨੂੰ ਸਿੱਖਣਾ ਚਾਹੀਦੀ ਹੈ ਇਹ ਚੀਜ਼ ਵੀ ਤੁਹਾਨੂੰ ਕਿਵੇਂ ਕੰਟਰੋਲ ਕਰ ਸਕਦੇ ਆ ਭਾਈ ਗੁੱਸੇ ਦਾ ਆ ਜੀ ਕੋਈ ਬਹੁਤਾ ਫਾਇਦਾ ਨਹੀਂ ਫਿਰ ਨਿਕਲਦਾ ਜਾਂ ਤਾਂ ਰਿਜ਼ਲਟ ਕੁਝ ਚੇਂਜ ਵੀ ਹੋਵੇ ਹਾਂਜੀ ਬਾਈ ਉਹ ਫਿਰ ਰਿਜ਼ਲਟ ਵੀ ਉਹੀ ਰਹਿ ਜਾਂਦੇ ਨੇ ਹਾਂਜੀ ਤੇ ਬਾਕੀ ਆਏ ਆ ਵੀ ਘਰੇ ਵੀ ਉਸਤਕਾਂ ਦੀ ਸਿੱਖਿਆ ਮਿਲੀ ਆ ਹਾਂਜੀ ਬਾਈ ਬਈ ਬਈ ਸ਼ਾਂਤੀ ਰਹਿਣਾ ਜਾਂ ਕੋਈ ਠੀਕ ਹੈ ਬਾਈ ਤੇ ਬਾਈ ਜਿਵੇਂ ਮੰਨ ਲਓ ਪਹਿਲਾਂ ਪੰਜਾਬ ਵਾਲੇ ਸ਼ੋਹਾਂ ਦੇ ਵਿੱਚ ਆਪਾਂ ਖਲੀਫੇ ਨੂੰ ਲਾਇਆ ਸੀਗਾ ਸਟਾਰਟਿੰਗ ਦੇ ਵਿੱਚ ਹਨ ਹਾਂਜੀ ਚਲੋ ਜਿਹੜੇ 2-4 ਸ਼ੋਹਾਂ ਤੋਂ ਇੱਥੋਂ ਦੀ ਸ਼ੁਰੂਆਤ ਹੋਈ ਫਿਰ ਸਾਨੂੰ ਅੱਗੇ ਵੀ ਲੱਗਿਆ ਵੀ ਆਪਾਂ ਇੰਡੀਆ ਲੈਵਲ ਦੇ ਸ਼ੋਹਾਂ ਤੇ ਇਹਨੂੰ ਲੈ ਕੇ ਜਾਈਏ ਬਾਈ ਹਾਂਜੀ ਹਾਂਜੀ ਪਹਿਲੇ ਸ਼ੋਹ ਦੇ ਵਿੱਚ ਜੇ ਕੋਈ ਇੰਡੀਆ ਲੈਵਲ ਦੀ ਗੱਲਬਾਤ ਕਰੀਏ ਕੋਈ ਪੁਸ਼ਕਰ ਗੁਜਰਾਤ ਵਾਲੀ ਸੈੱਟ ਦਾ ਸ਼ੋਹ ਕਿਹੜਾ ਤੁਸੀਂ ਲਾਇਆ ਸੀਗਾ ਜਿੱਥੇ ਨੂੰ ਪਹਿਲਾਂ ਆਪਾਂ ਲੈ ਕੇ ਗਏ ਹਾਂ ਮਿਲਕ ਟੀਥ ਕੈਟਾਗਰੀ ਦੇ ਵਿੱਚ ਵੀ ਗਿਆ ਸੀ ਇਹ ਬਾਹਰਲੇ ਸ਼ੋਹਾਂ ਦੇ ਵਿੱਚ ਨਹੀਂ ਮਿਲਕ ਟੀਥ ਚ ਨਹੀਂ ਗਿਆ ਜੀ ਅ 2 ਟੀਥ ਚ ਵੀ ਨਹੀਂ ਗਿਆ ਅ ਵੱਡੇ ਘੋੜਿਆਂ ਚ ਕਿਹੜਾ ਕੈਟਾਗਰੀ ਗਿਆ ਹੈ ਮੇਰੇ ਹਿਸਾਬ ਨਾਲ ਜੋਧਪੁਰ ਹੀ ਪਾਇਆ ਸੀਗਾ ਠੀਕ ਹੈ ਜੋਧਪੁਰ ਪਾਇਆ ਸੀ 2020 ਚ ਹਾਂਜੀ ਬਾਈ ਤੇ ਉੱਥੇ ਕੁਝ ਕਰਨਾ ਕਰਕੇ ਹਾਂਜੀ ਮਤਲਬ ਇਹਦਾ ਨੰਬਰ ਨਹੀਂ ਸੀ ਆਇਆ ਹਾਂਜੀ ਬਾਈ ਕਿਉਂ ਉਹ ਥੋੜੀ ਬਿਟ ਸੀਗੀ ਉੱਥੇ ਹੁਣ ਸਾਨੂੰ ਪਤਾ ਨਹੀਂ ਸੀਗਾ ਉਹਨਾਂ ਦੇ ਉੱਥੇ ਕੀ ਰੂਲਸ ਨੇ ਤੇ ਉਹ ਕਈ ਵਾਰ ਅਲੱਗ-ਅਲੱਗ ਸ਼ੋਅ ਦੇ ਅਲੱਗ-ਅਲੱਗ ਰੂਲਸ ਹੁੰਦੇ ਆ ਹਾਂਜੀ ਬਾਈ ਉੱਥੇ ਜਾ ਕੇ ਪਤਾ ਲੱਗਦਾ ਵੀ ਐਂ ਨਹੀਂ ਕਰਨਾ ਉਹ ਨਹੀਂ ਕਰਨਾ ਬਿਲਕੁਲ ਜੀ ਤੇ ਉੱਥੇ ਜੋਧਪੁਰ ਪਹਿਲਾਂ ਪਾਇਆ ਸੀਗਾ ਜੀ ਹਾਂਜੀ ਬਾਈ ਤੇ ਉਸ ਤੋਂ ਬਾਅਦ ਫਿਰ ਪੁਸ਼ਕਰ ਆਪਣੇ ਪ੍ਰਾਈਵੇਟ ਸ਼ੋਅ ਹੋਇਆ ਸੀਗਾ ਉੱਥੇ ਪਾਇਆ ਸੀ ਹਾਂਜੀ ਫਿਰ ਗੁਜਰਾਤ ਤੱਕ ਵੀ ਮੈਸਾਨਾ ਠੀਕ ਹੈ ਜੀ ਤੇ ਅਹਮਦਾਬਾਦ ਵੀ ਹਾਂਜੀ ਤੇ ਦੂਰ ਤੋਂ ਦੂਰ ਮੰਨ ਲਓ ਸਾਰੰਖੇੜੇ ਤੱਕ ਲੈ ਕੇ ਗਏ ਆ ਜੀ ਇਹਨੂੰ ਹਾਂਜੀ ਹਾਂਜੀ ਹਾਂ ਠੀਕ ਹੈ ਜੀ ਜਿਵੇਂ ਬਈ ਜਗਪ੍ਰੀਤ ਅਸੀਂ ਆਮ ਸ਼ੋਅਾਂ ਤੇ ਦੇਖਦੇ ਆ ਕੱਲਾ ਬੰਦਾ ਵੀ ਸ਼ੋਅ ਦੇ ਉੱਤੇ ਘੋੜਾ ਨਹੀਂ ਲਿਜਾ ਸਕਦਾ ਹਣਾ ਥੋੜੀ ਪ੍ਰੋਪਰ ਇੱਕ ਨਾਲ ਟੀਮ ਹੁੰਦੀ ਹੈ ਤੁਸੀਂ ਖੇਡ ਤੇ ਵੀ ਲੈ ਕੇ ਜਾਣਿਓ ਜਾਨਵਰਾਂ ਦਾ ਬਾਦਸ਼ਾਹ ਨੂੰ ਲਾ ਲਓ ਜਾਂ ਵੀਡੀਓ ਹਾਂਜੀ ਹਾਂਜੀ ਥੋੜਾ ਨਾਲ ਭਰਾਵਾਂ ਦਾ ਬਹੁਤ ਸਹਿਯੋਗ ਆ ਬਈ ਹਾਂ ਬਹੁਤ ਵੱਡਾ ਸਹਿਯੋਗ ਆ ਜੀ ਮੈਂ ਆਪਣੇ ਸਾਰੇ ਵੱਡੇ ਭਾਈ ਨੇ ਛੋਟੇ ਨੇ ਵੱਡੇ ਨੇ ਤੇ ਸਾਰਿਆਂ ਨਾਲ ਮਿਲ ਕੇ ਤੇ ਪੂਰਾ ਟੀਮ ਵਰਕ ਨਾਲ ਹੀ ਜੋ ਕੁਝ ਮਤਲਬ ਹੁਣ ਤੱਕ ਹੈਗਾ ਟੀਮ ਵਰਕ ਨਾਲ ਹੀ ਆ ਹਾਂ ਕਈ ਵਾਰ ਦੇਖਦੇ ਹੁੰਨੇ ਆ ਬਾਈ ਘੋੜਾ ਜ਼ਿਆਦਾਤਰ ਆਪਣੇ ਮਿੱਤਰਾਂ ਨੇ ਫੜਿਆ ਹੁੰਦਾ ਹਾਂ ਉਹੀ ਕਈ ਵਾਰ ਸ਼ੋਅ ਦੇ ਵਿੱਚ ਪਰਫਾਰਮ ਕਰਾਉਂਦੇ ਆ ਤਾਂ ਸਾਰਿਆਂ ਨੂੰ ਬੜਾ ਚੰਗਾ ਆਹ ਜੀ ਉਹਦੇ ਕੋਈ ਫਰਕ ਹੀ ਨਹੀਂ ਰੱਖਿਆ ਹਾਂਜੀ ਉਹਨਾਂ ਨੇ ਫੜ ਲਿਆ ਕਿ ਮੈਂ ਫੜ ਲਿਆ ਜਾਂ ਕਿਵੇਂ ਤੇ ਉਹ ਕੋਈ ਜਮੇ ਹੀ ਨਹੀਂ ਫਰਕ ਸਾਡੇ 'ਚ ਜਾਂ ਮੈਂ ਉਹਨਾਂ ਨਾਲ ਫੜ ਲਾਂ ਜਾਊ ਆਪਣੇ ਵਾਲਾ ਇੱਕ ਹੀ ਆ ਜੀ ਘੋੜੇ ਹੀ ਸਾਰਿਆਂ ਦਾ ਜੀ ਹਾਂਜੀ ਹਾਂਜੀ ਜਿੰਨੇ ਵੀ ਘੋੜੇ ਆਪਣੇ ਬਿਲਕੁਲ ਖਲੀਫਾ ਹੋ ਗਿਆ ਜਾਂ ਭਜਨ ਵਾਲੇ ਸਾਰੇ ਆਪਣੇ ਦੋਸਤਾਂ ਮਿੱਤਰਾਂ ਦੀ ਨਹੀਂ ਸਾਰੇ ਠੀਕ ਹੈ ਜੀ ਜਗਪ੍ਰੀਤ ਵੀਰੇ ਹੁਣ ਅਕਲੀਫੇ ਦੀ ਉਮਰ ਇਸ ਵਕਤ ਕਿੰਨੀ ਹੋਗੀ ਇਹਦੀ ਹੋਗੀ 10 ਸਾਲ 9.5 10 ਸਾਲ ਹੋ ਗਈ ਜੀ ਠੀਕ ਹੈ ਜੀ ਠੀਕ ਹੈ ਜੀ ਤੇ ਹਾਈਟ ਬਾਰੇ ਥੋੜਾ ਜਿਹਾ ਜ਼ਿਕਰ ਕਰੀਏ ਆਪਾਂ ਨੂੰ ਭਰਾਵਾ ਨੂੰ ਦੱਸਿਏ ਵੀ ਕਿੰਨੀ ਕਰ ਗਿਆ ਹੁਣ ਇਹਦੀ ਸ਼ਰਟ ਪਲੱਸ ਆਈ ਸ਼ਰਟ ਸਵਾ 66 ਹੋਵੇ 66 ਤੋਂ ਉੱਪਰ ਹੈ ਜੀ ਹਾਂਜੀ ਠੀਕ ਹੈ ਬਈ ਤੇ ਆਮ ਜਿਵੇਂ ਤੁਸੀਂ ਹੁਣ ਦੱਸਿਆ ਇਹਦੀ ਹਾਈਟ ਅੱਜ ਕੱਲ ਥੋੜਾ ਜਿਹਾ ਚੱਲ ਰਿਹਾ ਟ੍ਰੈਂਡ ਹੈ ਤੇ ਕੋਈ ਹੋਰ ਭਰਾ ਹੋਵੇ ਤਾਂ ਕਈ ਮੰਨ ਲਓ ਇਹਨੂੰ 68 ਨਾ ਇੰਚ ਵੀ ਖੈ ਦੇਣਗੇ ਭਾਈ ਉਹ ਆਏ ਜੀ ਜਿਵੇਂ ਸਕੇਲ ਦਾ 68 ਹੈ ਸ਼ਰਟ ਆਹੇ ਸ਼ਰਟ ਤੋਂ ਤੇ ਜੇ ਉਹ ਫਿੱਟਾ ਲਾ ਕੇ ਲਾਈਏ ਫਿਰ ਉਹਦੇ ਨਾਲ ਵੱਜ ਜਾਂਦੀ ਆ ਉਹ 3 ਇੰਚ ਵੱਧ ਜਾਂਦੀ ਆ ਠੀਕ ਹੈ ਜੀ ਤੇ ਸਕੇਲ ਵਾਲੀ ਜਣੀ ਸ਼ਰਟ ਆ ਠੀਕ ਹੈ ਜੀ ਠੀਕ ਹੈ ਭਾਈ ਤੇ ਹੁਣ ਫੀਸ ਭਾਈ ਕਿੰਨੀ ਰੱਖੀ ਵੀ ਆ ਦੀ ਸਟੱਡ ਸਰਵਿਸ ਓਪਨ ਕੀਤੀ ਵੀ ਆ ਇਸ ਵਕਤ ਹਾਂ ਜੀ ਸਟੱਡ ਸਰਵਿਸ ਓਪਨ ਆ ਜੀ ਤੇ ਇਹਦੀ 51000 ਰੁਪਈਆ ਫੀਸ ਆ ਜੀ ਆਪਣੀ ਠੀਕ ਹੈ ਭਾਈ ਹਾਂ ਤੇ ਥੋੜਾ ਜਿਹਾ ਰਿਜ਼ਲਟਾਂ ਬਾਰੇ ਆਪਾਂ ਭਰਾਵਾਂ ਨੂੰ ਦੱਸ ਦਈਏ ਭਾਈ ਕਿਹੜੇ ਕਿਹੜ ਅੱਗੇ ਸਟੱਡ ਸਰਵਿਸ ਦੇਣ ਵਾਸਤੇ ਤਿਆਰ ਹੋਏ ਖੜੇ ਆ। ਹਾਂ ਲੋਕਾਂ ਦੇ ਵੀ ਸਟੈਲੀਅਨ ਕੈਟਾਗਰੀ ਚ ਜਾ ਰਹੇ ਆ। ਇਹਦਾ ਬਹੁਤ ਚੰਗਾ ਬੱਚਾ ਜੀ ਤਿਆਰ ਹੋਇਆ ਜੋਧਾਪਿੰਡ ਚ। ਬਾਈ ਰਾਜਪ੍ਰੀਤ ਹੁਣੀ ਨੇ ਅਮਰਿੰਦਰ ਹੁਣੀ। ਹਾਂਜੀ। ਤੇ ਉਹ ਘੋੜੇ ਦਾ ਨਾਮ ਗੋਲਡਨ ਖਲੀਫਾ ਜੀ। ਹਾਂਜੀ ਬਾਈ। ਤੇ ਉਹ ਬਹੁਤ ਉਹਨਾਂ ਨੇ ਵਧੀਆ ਘੋੜਾ ਤਿਆਰ ਕੀਤਾ। ਹਾਂਜੀ ਉਹ ਵੀ ਸਟੱਡ ਆਫ ਸਟੱਡ ਸਰਵਿਸ ਲਈ ਤਿਆਰ ਹੈਗਾ ਤਿਆਰ। ਹਾਂਜੀ ਤੇ ਸ਼ੋਹਾਂ ਚ ਵੀ ਉਹ ਵਧੀਆ ਦੋ ਦੁੱਧ ਦੰਦ ਤੋਂ ਲੈ ਕੇ ਦੋ ਦੰਦ ਵੱਡੇ ਘੋੜਿਆਂ ਤੱਕ ਜਣੀ ਵਧੀਆ ਪੋਜੀਸ਼ਨਾਂ 'ਚ ਰਿਆਂ ਉਹ ਘੋੜਾ ਹਾਂਜੀ ਹਾਂਜੀ ਉਹਨੇ ਬਹੁਤ ਨਾਮ ਕੀਤਾ ਬਾਈ ਖਲੀਫੇ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਉਹ ਵੀ ਹੁਣ ਅੱਜਕੱਲ ਵਧੀਆ ਜਿਹੜਾ ਵੀ ਕੋਈ ਘੋੜਾ ਜੀ ਹਾਂਜੀ ਉਹਦਾ ਜੇ ਕੋਈ ਬੱਚਾ ਬੱਚੀ ਸ਼ੋਹਾਂ 'ਚ ਪੈਂਦਾ ਸ਼ੋਹਾਂ ਦਾ ਟ੍ਰੈਂਡ ਆ ਆਪਣੇ ਉਹ 'ਚ ਕੋਈ ਵਧੀਆ ਪੋਜੀਸ਼ਨ ਆਉਂਦੀ ਆ ਪਹਿਲੇ ਦਸਾਂ 'ਚ ਵੀ ਆਉਂਦਾ ਉਹਨੇ ਨਾ ਫਿਰ ਘੋੜੇ ਦਾ ਵਧੀਆ ਨਾਮ ਬਣ ਜਾਂਦਾ ਬਿਲਕੁਲ ਬਿਲਕੁਲ ਬਾਈ ਸਹੀ ਗੱਲ ਜੀ ਤੇ ਬਾਕੀ ਬਾਈ ਜਿਵੇਂ ਭਰਾਵਾਂ ਨੂੰ ਆਪਾਂ ਦੱਸ ਦਈਏ ਵੀ ਦੋ ਬੱਚੇ ਤਾਂ ਇਹਦੇ ਆਪਣੇ ਘਰੇ ਵੀ ਖੜੇ ਆ ਹੁਣ ਇਸ ਵਕਤ ਹਾਂਜੀ ਆਪਣੇ ਕੋਲੇ ਦੋ ਬੱਚੇ ਨੇ ਜੀ ਇਹਦੇ ਤੇ ਇੱਕ ਤਾਂ ਇਸ ਵਾਰ ਦੋ ਸ਼ੋਹਾਂ ਚ ਲਾਇਆ ਸੀਗਾ ਹਾਂਜੀ ਜਗਰਾਵਾਂ ਸ਼ੋਹ ਚ ਉਹਦਾ 8th ਪੋਜੀਸ਼ਨ ਆਈ ਸੀ ਹਾਂਜੀ ਤੇ ਭੋਗੀਵਾਲ ਸ਼ੋਹ ਤੇ ਉਹਦਾ 6ਵੇਂ ਤੇ ਆਇਆ ਸੀਗਾ ਹਾਂਜੀ ਤੇ ਇੱਕ ਬੱਚਾ ਹੋਰ ਆ ਉਹਦਾ ਹੀ ਸਕਾ ਭਾਈ ਆ ਇੱਕ ਮਾਂ ਦੇ ਨੇ ਤੇ ਉਹ 8 ਕੁ ਮਹੀਨੇ ਦਾ ਉਹ ਵੀ ਬੜਾ ਵਧੀਆ ਬਣ ਰਿਹਾ ਜੀ ਠੀਕ ਹੈ ਜੀ ਇਹ ਜੀ ਬਾਈ ਜਿਹੜਾ ਵੱਡਾ ਬਸ਼ੇਰਾ ਜਿਹੜਾ ਤੁਸੀਂ ਸ਼ੋਅ ਚ ਲਾਇਆ ਸੀ ਇਹਦੀ ਉਮਰ ਕਿੰਨੀ ਹੋ ਗਈ ਜੀ ਉਹਨੂੰ ਇਹਦੀ 22 ਮਹੀਨੇ ਹੈ ਜੀ 22 22 22.5 ਮਹੀਨੇ ਮੱਥੇ ਫੁੱਲ ਆ ਜੀ ਬਾਕੀ ਇੱਕ ਰੰਗਾ ਹੈ ਨਾ ਬਾਕੀ ਇੱਕ ਰੰਗਾ ਜੀ ਹਾਂਜੀ ਠੀਕ ਹੈ ਜੀ ਤੇ ਮੰਨ ਲਓ ਹਾਈਟ ਇਹ ਕਿੰਨੀ ਕਰ ਗਿਆ ਬਾਈ ਹਾਈਟ ਇਹ ਦੀ 61 ਇੰਚ ਹੈ ਜੀ 61 ਇੰਚ ਹਾਂਜੀ ਠੀਕ ਹੈ ਬਾਈ ਤੇ ਇਹਦਾ ਵੀ ਕੋਈ ਜੇ ਕੋਈ ਹੋਇਆ ਕਿਉਂ ਜਾਨਵਰ ਜਾਦੇ ਨੇ ਜੇ ਕੋਈ ਬਸ਼ੇਰੇ ਦਾ ਕੋਈ ਹੋਇਆ ਤਾਂ ਆਪਾਂ ਸੌਝਾ ਕਰਦੇ ਆ ਠੀਕ ਹੈ ਬਈ ਜੇ ਕੋਈ ਭਰਾ ਕਿਸੇ ਨੂੰ ਦਿਲ ਲੱਗਦੀ ਹੈ ਗੱਲ ਆਈ ਬੱਚਾ ਕੋਈ ਲੈਣ ਦਾ ਚਾਹ ਬਣ ਹੋਇਆ ਚੰਗਾ ਅੱਗੇ ਸਾਹਮਣ ਵਾਲਾ ਹਾਂਜੀ ਹਾਂਜੀ ਤਾਂ ਇਹਨੂੰ ਤੁਸੀਂ ਦੇ ਵੀ ਜੇ ਉਹ ਗੱਲਬਾਤ ਬਣ ਸਕਦੀ ਹੈ ਹਾਂਜੀ ਜੇ ਕੋਈ ਹਾਂਜੀ ਥੋੜੀ ਗਾਲੀ ਗੱਲ ਜੇ ਕੋਈ ਅੱਗੇ ਜਾ ਕੇ ਸਾਹਮਣ ਵਾਲਾ ਬੰਦਾ ਮਿਲੇ ਆਪਾਂ ਨੂੰ ਤਾਂ ਆਪਾਂ ਦੇ ਦਾਂਗੇ ਤੇ ਬਈ ਜਿਹੜਾ ਇਸੇ ਦਾ ਭਰਾ ਗਾ ਸਕਾ ਭਰਾ ਹੀ ਹੋ ਗਿਆ ਮਾਂ ਵਾਲੇ ਪਾਸਿਓਂ ਵੀ ਪਿਓ ਵਾਲੇ ਪਾਸਿਓਂ ਵੀ ਹਾਂਜੀ ਹਾਂਜੀ ਕਿ ਕਿਉਂਕਿ ਇਹਦੀ ਮਾਂ ਜਿਹੜੀ ਇਹਨਾਂ ਦੀ ਆਪਾਂ ਭਰਾਵਾਂ ਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ ਕਿ ਮੈਂਤ ਘੋੜੀ ਆ ਤੁਹਾਡੇ ਕੋਲੇ ਹਾਂਜੀ ਹਾਂਜੀ ਤੇ ਇਹ ਘੋੜੀ ਇਹ ਕੁੜੀ ਜੀ ਨਗੌਰ ਸਾਈਡ ਘੋੜਾ ਸੀਗਾ ਜੀ ਗਦਾਰੀ ਸਿੰਘ ਵਾਲਾ ਕੋਈ ਘੋੜਾ ਹਾਂਜੀ ਤੇ ਉਹ ਕੁੜੀ ਦੀ ਬੱਚੀ ਹੈ ਜੀ ਹਾਂਜੀ ਬਾਈ ਤੇ ਇਹਨੇ ਕੁੜੀ ਨੇ ਆਪਣੇ ਕੋਲ ਤਿੰਨ ਬੱਚੇ ਦਿੱਤੇ ਆ ਤਿੰਨੇ ਹੀ ਬਸ਼ੇਰੇ ਦਿੱਤੇ ਨੇ ਤੇ ਹੁਣ ਇਸ ਵਕਤ ਆਪਣੇ ਕੋਲ ਦੋ ਨੇ ਹਾਂਜੀ ਵੱਡਾ ਦਾ ਤੁਸੀਂ ਬਚਾਲੇ ਵਾਲਾ ਤੁਸੀਂ ਦੱਸਤਾ ਹਾਂਜੀ ਤੇ ਜਿਹੜਾ ਹੁਣ ਛੋਟੇ ਵਾਲਾ ਇਹ 8 ਸਵਾ 8 ਮਹੀਨੇ ਦਾ ਬੱਚਾ ਜੀ ਇਹ ਹਾਂਜੀ ਬਾਈ ਤੇ ਬਹੁਤ ਸੋਹਣਾ ਤਿਆਰ ਹੋ ਰਿਹਾ ਜੀ। ਹਾਂ ਕੁਆਲਿਟੀ ਵਾਈਜ਼ ਇਹ ਵੀ ਬਹੁਤ ਓਕੇ ਆ। ਹਾਂਜੀ ਹਾਂਜੀ ਹਨਾ ਸੋਹਣਾ ਬ੍ਰੇਕੀਆਂ ਚ ਬੜਾ ਹਾਂਜੀ ਬਹੁਤ ਮਾਦਮਾ ਕਿਰਪਾ ਕਰੇ ਇਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਸ਼ੋਹਾਂ ਦੇ ਵਿੱਚ ਖੜੂਗਾ ਹਨਾ। ਦੇਖੋ ਜੀ ਹਾਂਜੀ ਪਾਵਾਂਗੇ। ਨਹੀਂ ਆ ਬਾਕੀ ਹਾਂ ਜਿਵੇਂ ਹੁਣ ਆਪਾਂ ਵੀਡੀਓ ਦੇ ਵਿੱਚ ਦਿਖਾਤਾ ਜੀ ਭਰਾਵਾਂ ਨੂੰ। ਹਾਂਜੀ ਭਰਾ ਆਪਿਆ ਦੱਸਣਗੇ ਆਪਾਂ ਨੂੰ। ਯਾਨੀ ਕਰੈਕਟਰ ਬੜੇ ਵਧੀਆ ਨੇ ਜੀ। ਹਾਂਜੀ ਬਈ ਤੇ ਜੋ ਜੋ ਵੀ ਕਰੈਕਟਰ ਚਾਹੀਦੇ ਆ ਸ਼ੋਹਾਂ ਲਈ ਯਾਨੀ ਵਧੀਆ ਨੇ ਤੇ ਪਾਵਾਂਗੇ। ਤਕਰੀਬਨ ਸਾਰੇ ਪਾਸਿਆਂ ਤੋਂ ਜਿਵੇਂ ਜਿਹੜੇ ਪੁਆਇੰਟ ਲਿਖੇ ਜਾਂਦੇ ਮਾਰਵਾੜੀ ਦੇ ਵਿੱਚ ਬਈ ਹ ਸ਼ਰਤਾਂ ਅਨੁਸਾਰ ਇਹਨੂੰ ਤਕਰੀਬਨ ਪੂਰਾ ਕਰਦਾ ਹਾਂ। ਹਾਂਜੀ ਉਹਨਾਂ ਨੂੰ ਮੀਟ ਕਰਦਾ ਹੀ। ਬਾਕੀ ਮਾਰਕਿੰਗ ਬਹੁਤ ਚੰਗੀ ਆ ਗਈ ਬਈ ਬੱਚੇ। ਹਾਂਜੀ ਮਾਰਕਿੰਗ ਬਰੀਕ ਪਟਾਵਾ। ਹਾਂਜੀ ਬਈ ਤੇ ਮੂਲ ਦੇ ਦੋ ਪੈਰ ਨੇ ਪਿਛਲਾ ਇੱਕ ਪੈਰ ਚਿੱਟਾ ਜੀ। ਠੀਕ ਹੈ ਜੀ। ਤੇ ਇਹ ਬੱਚੇ ਨੂੰ ਮੰਨ ਲਓ ਆਪਾਂ ਅੱਗੇ ਤਿਆਰ ਕਰਾਂਗੇ ਆਪਣੇ ਫਾਰਮ ਦੇ ਉੱਤੇ ਹਨਾ ਜੀ। ਹਾਂਜੀ ਬਈ। ਤੇ ਇਹ ਜੀ ਮੰਨ ਲਓ ਘੋੜੀ ਬਾਰੇ ਵੀ ਕੋਈ ਜਿਹੜੀ ਇਹਨਾਂ ਦੀ ਮਾਂ ਜੀ ਦੋਨਾਂ ਬੱਚਿਆਂ ਦੀ ਉਹਦੇ ਬਾਰੇ ਵੀ ਕੋਈ ਹੈ ਵਿਚਾਰ ਜੀ ਤੁਹਾਡਾ। ਉਹੀ ਗੱਲ ਜੀ ਜੇ ਕੋਈ ਵਧੀਆ ਚੰਗੇ ਥਾਂ ਤੇ ਜਾਊਗੀ ਘੋੜੀ ਕੋਈ ਵਧੀਆ ਬੰਦਾ ਜਣੀ ਕੋਈ ਸਾਂਭ ਰਾਲਾ ਹਾਂ ਜੀ ਆਪਾਂ ਉਹਨੂੰ ਵੀ ਕਰ ਦਾਂਗੇ ਠੀਕ ਹੈ ਜੀ ਮੰਨ ਲਓ ਵੀ ਦੋ ਬੱਚੇ ਦਾ ਦੇਖੋ ਇਸ ਘੋੜੀ ਦਾ ਰਿਜ਼ਲਟ ਵੀ ਆਪਣੇ ਘਰੇ ਖੜਾ ਤੇ ਦੋਨੇ ਬੱਚੇ ਖਲੀਫੇ ਦੇ ਆ ਬਾਈ ਕੋਈ ਵੀ ਭਰਾ ਆ ਕੇ ਦੇਖ ਸਕਦਾ ਸਾਰਾ ਤਸੱਲੀ ਹੋਏ ਜਾਣੀ ਹੈ ਨਾ ਤੇ ਇੱਕ ਬੱਚਾ ਮੇਰਾ ਖਿਆਲ ਤੁਸੀਂ ਪਹਿਲਾਂ ਉਹ ਸੇਲ ਕਰਤਾ ਸੀ ਜਿਹੜਾ ਸਭ ਤੋਂ ਪਹਿਲਾਂ ਹਾਂ ਜੀ ਉਹ ਸੇਲ ਕਰਤਾ ਸੀਗਾ ਜੀ ਆਪਣੇ ਦੋਸਤ ਸੀ ਤੇ ਉਹਨਾਂ ਨੂੰ ਦਿੱਤਾ ਸੀਗਾ ਆਪਾਂ ਤੇ ਘੋੜੀ ਫੇਰ ਤਿੰਨ ਕੁ ਮਹੀਨੇ ਦੀ ਗੱਭਣਾ ਖਲੀਫੇ ਤੋਂ ਹਾਂ ਜੀ ਬਾਈ ਹਾਂ ਜੀ ਠੀਕ ਹੈ ਚੈੱਕ ਪਾਸ ਹੋਈ ਵੀ ਚੈੱਕ ਪਾਸ ਹੈ ਠੀਕ ਹੈ ਬਾਈ ਤੇ ਇੱਕ ਬਈ ਦੋ ਘੋੜੀਆਂ ਮੰਨ ਲਓ ਆਪਾਂ ਹੋਰ ਜਿਹੜੀਆਂ ਬਰਾਮਾ ਨੂੰ ਦਿਖਾ ਰਹੀਆਂ ਜਿਵੇਂ ਤੁਸੀਂ ਦੱਸਦੇ ਸੀਗੇ ਕਿ ਫਾਰਮ ਦੇ ਉੱਤੇ ਹੁਣ ਮੰਨ ਲਓ ਜਾਨਵਰ ਜ਼ਿਆਦੇ ਹੋ ਗਏ ਬਰੀਡਿੰਗ ਵਾਲੀਆਂ ਘੋੜੀਆਂ ਜ਼ਿਆਦੇ ਆ ਤੁਹਾਡਾ ਵੀ ਸ਼ਡਿਊਲ ਵਿਜੀ ਰਹਿੰਦਾ ਇਕੱਲੇ ਕਰਕੇ ਤੁਹਾਨੂੰ ਰਜੇ ਮਹੰਦਾਂ ਦਾ ਜ਼ਿਆਦੇ ਤੇ ਦੋ ਘੋੜੀਆਂ ਦਾ ਤੁਸੀਂ ਹੋਰ ਵਿਚਾਰ ਬਣਿਆ ਸੀ ਉਹਨਾਂ ਬਾਰੇ ਵੀ ਦੱਸ ਦੀਏ ਇੱਕਦਮ ਮੇਰਾ ਖਿਆਲਾ ਮੱਥੇ ਬਲੇਜ ਵਾਲੀ ਹਾਂਜੀ ਜ਼ਿਆਦੇ ਖੁੱਲੀ ਬਾਡੀ ਦੀ ਘੋੜੀ ਹੈ ਬਈ ਤੇ ਮੱਥੇ ਬਲੇਜ ਆ ਗਿਆ ਤੇ ਦੋ ਪੈਰ ਹੋਗੇ ਠੀਕ ਹੈ ਜੀ ਸਫੇਦ ਹਾਂ ਜੀ ਤੇ ਇਹ 6 ਮਹੀਨੇ ਦੇ ਲਗਭਗ ਖਲੀਫੇ ਤੋਂ ਗੱਪਣਾ ਜੀ ਠੀਕ ਹੈ ਜੀ ਤੇ ਇਹ ਵੀ ਕੋਈ ਹੋਇਆ ਤਾਂ ਆਪਾਂ ਵੀ ਦਮਾਂਗੇ ਇਸ ਕੋੜੀ ਤੋਂ ਬਈ ਪਹਿਲਾਂ ਆਪਾਂ ਕੋਈ ਬੱਚਾ ਲਿਆ ਜਾਂ ਮੰਨ ਲਓ ਪਹਿਲੀ ਵਾਰ ਆਪਣੇ ਕੋਲੇ ਇੱਥੇ ਆਪਾਂ ਹੁਣ ਮਿਲਟ ਆਪਾਂ ਹਾਂ ਜੀ ਪਹਿਲਾਂ ਬੱਚਾ ਦਿੱਤਾ ਜੀ ਇਹਨੇ ਬਸ਼ੇਰੀ ਦਿੱਤੀ ਆ ਹਾਂ ਜੀ ਅੱਛਾ ਜੀ ਸੋਹਣੀ ਬਸ਼ੇਰੀ ਸੀ ਜੀ ਕਿਹੜੇ ਘੋੜੇ ਤੋਂ ਜੀ ਆਪਣੇ ਖਲੀਫੇ ਤੋਂ ਖਲੀਫੇ ਤੋਂ ਹੀ ਹਾਂ ਜੀ ਤੇ ਇੱਥੇ ਪੱਖੋ ਵਾਲਾ ਮੁੰਡਾ ਆਪਣਾ ਦੋਸਤ ਉਹ ਲੈ ਗਿਆ ਸੀਗਾ ਹਾਂ ਜੀ ਬਾਜੀ ਠੀਕ ਹੈ ਜੀ ਤੇ ਮੰਨ ਲਓ ਜੀ ਮੈਂ ਤੁਸੀ ਦੱਸ ਦੂੰ 6 ਮਹੀਨਿਆਂ ਦੀ ਗੱਪਣ ਹੋ ਗਈ ਹੁਣ ਹਾਂ ਜੀ ਠੀਕ ਹੈ ਜੀ ਤੇ ਹਾਈਟ ਕਿੰਨੀ ਆ ਬਾਈ ਘੋੜੀ ਦੀ ਹਾਈਟ ਇਹਦੀ 61 ਪਲੱਸ ਹੋ ਉਮਰ ਕਿੰਨੀ ਹੋਗੀ ਹੋਣੀ ਆ ਘੋੜੀ ਦੀ ਉਮਰ ਅੰਦਾਜ਼ਨ 8-9 ਸਾਲ ਦੀ ਹੋ ਅੰਦਾਜ਼ਾ ਹੈ ਜਿੱਥੇ ਕਿ ਜਹਾਣੀ ਤੇ ਇੱਕ ਚੀਜ਼ ਹੋਰ ਦੇਖਿਆ ਜਗਬ੍ਰੀਤ ਵੀਰੇ ਮਜ਼ਬੂਤ ਬਹੁਤ ਆ ਘੋੜੀ ਦੇਖੋ ਜਿਵੇਂ ਛਾਤੀ ਛੁੱਤੀ ਬਹੁਤ ਚੌੜੀ ਆ ਪਿੱਠ ਪੂੜਾ ਬੜਾ ਹੈਵੀ ਆ ਅੰਗਾ ਪੈਰਾਂ ਦੀ ਤੋਂ ਸੰਭ ਸੰਭ ਹਾਂਜੀ ਮਜ਼ਬੂਤੀ ਦੇ ਨਾਲ ਨਾਲ ਸਾਊ ਸਰੀਫ ਆਈ ਸਾਊ ਸਰੀਫ ਸੱਪਣ ਵੀ ਬੜਾ ਆ ਹਾਂਜੀ ਰਾਈਡ ਵੀ ਕਰਾਉਂਦੀ ਆ ਸ਼ਕੀਨ ਵੀ ਆ ਘੋੜੀ ਹੂੰ ਤੇ ਵਧੀਆ ਮੰਨ ਲਓ ਜੇ ਕੋਈ ਬੰਦਾ ਕਈ ਵਾਰ ਇਹ ਹੁੰਦਾ ਵੀ ਕਿਸੇ ਬੰਦੇ ਨੇ ਪਹਿਲੀ ਵਾਰ ਰੱਖਣਾ ਹੁੰਦਾ ਜਾਨਵਰ ਹਨਾ ਤਾਂ ਥੋੜਾ ਜਿਹਾ ਉੱਥੇ ਪਤਾ ਹੁੰਦਾ ਆਪਣਾ ਹੁੰਦਾ ਵੀ ਗਰਮ ਜਾਨਵਰ ਨਹੀਂ ਉੱਥੇ ਚੱਲਦਾ ਤਾਂ ਘੋੜੀ ਉਸ ਲੈਵਲ ਉੱਤੇ ਸਹੀ ਆ ਹਾਂਜੀ ਸਹੀ ਆ ਇਹ ਘੋੜੀ ਹਾਂ ਇਹ ਘੋੜੀ ਵੀ ਤੇ ਉਹ ਜਿਹੜੀ ਆਪਣੇ ਬਸ਼ੇਰਿਆਂ ਦੀ ਮਾਂ ਉਹ ਘੋੜੀ ਵੀ ਬੜੀ ਸਾਊ ਆ ਰਾਈਡਿੰਗ ਬਹੁਤ ਵਧੀਆ ਕਰਾਉਂਦੀ ਆ ਉਹਨੇ ਘੋੜੇ ਘੋੜੀਆਂ ਵਧੀਆ ਨੇ ਕਿਸਨੇ ਸਾਊ ਸ਼ਰੀਫ ਨੇ ਠੀਕ ਹੈ ਜੀ ਤੇ ਇੱਕ ਘੋੜੀ ਆਪਾਂ ਹੋਰ ਦਿਖਾਈ ਆ ਭਾਈ ਭਰਾਵਾ ਜੀ ਉਹ ਘੋੜੀ ਖਲੀਫੇ ਤੋਂ ਗੱਬਣਾ ਹਾਂਜੀ ਉਹ ਉਹ ਘੋੜੀ ਪਾਜਦੀ ਰਹੀ ਹੈ ਜੀ ਪਹਿਲਾਂ ਹਾਂ ਕਲੀਫੇ ਤੋਂ ਮੇਟ ਆ ਸਾਢੇ ਪੰਜ 6 ਮਹੀਨਿਆਂ ਦੀ ਤੇ ਉਹ ਵੀ ਆਪਾਂ ਹੈਗਾ ਹੀ ਸੇਲ ਕਰਨ ਦਾ ਮਨ ਠੀਕ ਹੈ ਜੀ ਓਕੇ ਜੀ ਤੇ ਉਹਦੀ ਹਾਈਟ ਬਾਈ ਕਿੰਨੀ ਹੋਣੀ ਹੈ ਉਹਦੀ ਹਾਈਟ 60 ਪਲੱਸ ਹੈ 60 60 ਸਾਢੇ 60 ਹਾਂ ਜੀ ਇੱਥੇ ਹੈਗੀ ਹਾਂ ਜੀ ਆ ਦੂਜੀ ਘੋੜੀ ਦੇ ਉਹਨਾਂ ਕੀ ਹਾਈਟ ਉਹਨਾਂ ਦੀ ਹੈ ਜੀ ਤਿੰਨਾਂ ਦੀ ਹਾਈਟ ਉੱਥੇ ਕੀ ਜਣਾ ਵੀ ਅੱਧੇ ਇੰਚ ਦਾ ਫਰਕ ਹੋਵੇ ਇਧਰ ਉਧਰ ਨਹੀਂਆਂ ਹਾਈਟਾਂ ਦੇ ਨਹੀਂ ਨੇ ਥੋੜਾ ਥੋੜਾ ਫਰਕ ਹੀ ਹੈ ਇਹਨਾਂ ਦਾ ਉਸ ਵਿੱਚ ਠੀਕ ਹੈ ਬਾਈਟ ਦਾ ਤੇ ਮੰਨ ਲਓ ਵੀ ਇਹ ਜੇ ਕੋਈ ਭਰਾ ਜਾਵੇ ਤਾਂ ਅਮਨੇ ਦੋਨਾਂ ਘੋੜੀਆਂ ਵਾਰੇ ਤੇ ਤੀਜੀ ਉਹ ਬੇਸ਼ੇਰਿਆਂ ਦੀ ਮਾਂ ਹਾਂਜੀ ਇੰਨਾ ਵਾਰੇ ਗੱਲਬਾਤ ਕਰ ਸਕਦਾ ਹਾਂ ਕਰ ਸਕਦੇ ਹਾਂ ਹਾਂਜੀ ਠੀਕ ਆ ਬਈ ਤੇ ਬਾਕੀ ਬਈ ਜੇ ਆਪਾਂ ਥੋੜੀ ਜੀ ਖਲੀਫੇ ਬਾਰੇ ਗੱਲਬਾਤ ਹੋਰ ਕਰ ਲਈਏ ਵੀ ਕਿੰਨੀਆਂ ਘੋੜੀਆਂ ਆਨ ਰਿਕਾਰਡ ਜਗਬ੍ਰੀਤ ਵੀਰੇ ਤੁਸੀਂ ਹੁਣ ਤੱਕ ਇਹ ਤੋਂ ਮੇਟ ਕਰਾਤੀਆਂ ਹੋਣੀਆਂ ਜੇ ਮੋਟਾ ਜਾਂਦਾ ਅੱਜ ਆਪਾਂ ਨਾਲੀਏ ਇਹ ਤੋਂ 200 90 ਕ ਘੋੜੀਆਂ ਮੇਟ ਹੋ ਗਈਆਂ ਜੀ ਠੀਕ ਹੈ ਹਾਂਜੀ ਠੀਕ ਹੈ ਜਦੋਂ ਤੋਂ ਇਹਨੂੰ ਸਟਾਰਟ ਕੀਤਾ ਵਾ ਹਾਂਜੀ 290 ਯਾਨੀ ਘੋੜੀਆਂ ਮੇਟ ਹੋਈਆਂ ਹਾਂਜੀ ਉਹਦੇ ਚ ਕੁਝ ਪਰਸੈਂਟੇਜ ਗੱਬਣ ਹੋਣ ਦੇ ਚਾਂਸ ਹੁੰਦੇ ਆ ਕੁਝ ਕੁ ਕਾਲੀ ਹੋਣ ਦੇ ਹਾਂਜੀ ਤੇ ਕਈ ਵਾਰ ਬੱਚੇ ਖਰਾਬ ਹੋ ਜਾਂਦਾ ਜੇ ਕਿਵੇਂ ਯਾਨੀ ਬੱਚੇ ਬਹੁਤ ਆਏ ਹੋਏ ਜੀ ਮਾਰਕੀਟ ਚ ਕੋਲੇ ਦੇ ਆਪਣੇ ਦੇ ਹਾਂਜੀ ਹਾਂਜੀ ਬਾਕੀ ਬਈ ਰਿਜ਼ਲਟ ਵੀ ਮੇਰਾ ਖਿਆਲ ਆ ਰਲਮਾ ਹੀ ਰਿਹਾ ਤਕਰੀਬਨ ਅੱਧ ਅੱਧ ਜੇ 50 50 ਹੈ ਨਾ ਜਾਂ ਬਿਸ਼ੇਰੀਆਂ ਜਿਆਦਾ ਆਈਆਂ ਨੇ के 50 50 ਵੀ ਹੈ ਜੀ ਉਹਨੇ ਕਿ ਬਸ਼ੇਰੀਆਂ ਹੁੰਦੀਆਂ ਨੇ ਉਹਨੇ ਕਿ ਬਸ਼ੇਰੀਆਂ ਉਹਨੇ ਕੀ ਬਸ਼ੇਰੇ ਹਾਂ ਜੀ ਠੀਕ ਹੈ ਬਾਈ ਤੇ ਵੈਸੇ ਖਲੀਫੇ ਦੀ ਵੀਰੇ ਇੱਕ ਹੋਰ ਜੀ ਦੇਖਿਆ ਵੀ ਸ਼ੋਹਾਂ ਦੇ ਉੱਤੇ ਫੈਨ ਫੋਲੋਇੰਗ ਬੜੀ ਹੈ ਲੋਕ ਪਸੰਦ ਬਹੁਤ ਕਰਦੇ ਆ ਇਹਨੂੰ ਕਿਉਂਕਿ ਮਜ਼ਬੂਤ ਵੀ ਆ ਕੋੜਾ ਬਰੀਕੀਆਂ ਦੇ ਵਿੱਚ ਵੀ ਆ ਛੱਪਣ ਵੀ ਆ ਹਨਾ ਤੇ ਮੰਨ ਲਓ ਜਦੋਂ ਸ਼ੋਹ ਦੇ ਵਿੱਚ ਇਹਦਾ ਜਿਹੜਾ ਪਰਫਾਰਮ ਕਰਨ ਦਾ ਢਾਂਗਾ ਬਾਈ ਜਿੱਥੇ ਇੱਕ ਥਾਂ ਤੇ ਟੇਕ ਕੇ ਖੜ ਗਿਆ ਬਾਈ ਫਿਰ ਪਟਿਆਣੀ ਜਾਂਦਾ ਉਹੀ ਗੱਲ ਹੋ ਜਾਂਦੀ ਜਿਵੇਂ ਵੀ ਬਲੱਡ ਲਾਈਨ ਦੀ ਲਾ ਲੋ ਪਿੱਛੇ ਇਹਦੀ ਮਾਂ ਦਾ ਰੋਲ ਆ ਹਾਂਜੀ ਬਈ ਇਹਦਾ ਜਿਹੜਾ ਮਤਲਬ ਜਾ ਕੇ ਸ਼ੋਅ 'ਚ ਖੜਦਾ ਹਾਂਜੀ ਬਈ ਮਾਂ ਨੂੰ ਵੀ ਆਪਣੇ ਡੈਡੀ ਜੀ ਹੁਣੀ ਸ਼ੋਅ 'ਚ ਜਦੋਂ ਸਰਕਾਰੀ ਸ਼ੋਅ ਹੁੰਦਾ ਈ ਕੀਰੀਆਂ 'ਚ ਦੋ ਦੰਤ 'ਚ ਤੇ ਵੱਡੀ ਘੋੜੀਆਂ 'ਚ ਇਹਦੀ ਮਦਰ ਨੂੰ ਪਾਉਂਦੇ ਰਹੇ ਆ ਹਾਂਜੀ ਬਈ ਤੇ ਵਧੀਆ ਪੋਜੀਸ਼ਨ 'ਚ ਆਉਂਦੀ ਰਹੀ ਹੈ ਜੀ ਠੀਕ ਹੈ ਜੀ ਤੇ ਉਹਦੇ ਕਰਕੇ ਯਾਨੀ ਜਿਵੇਂ ਉਹ ਖੜਦੀ ਆ ਉਸ ਤੱਕ ਹੀ ਇਹਦੇ ਬੱਚਿਆਂ ਚੋਂ ਦਾ ਉਸ ਤੱਕ ਹੀ ਇਹਦਾ ਉਹ ਜਿਹੜਾ ਖੜਾਵਾ ਵਾ ਹਾਂਜੀ ਤੇ ਇੱਕ ਹੁਣ ਇਹਦਾ ਸਾਊ ਸ਼ਰੀਫ ਕਰਕੇ ਸਾਡੇ ਅੰਕਲ ਹੁੰਦੇ ਸੀਗੇ ਹਾਂਜੀ ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ ਜਿਹੜੇ ਆਪਣੇ ਘੋੜੇ ਸੰਭਦੇ ਸੀ ਹਾਂਜੀ ਹਾਂਜੀ ਤੇ ਸਰਦਾਰ ਗਰਮੇਲ ਸਿੰਘ ਹਾਂਜੀ ਤੇ ਉਹਨਾਂ ਨੇ ਬੜੇ ਲਾਡ ਪਿਆਰ ਨਾਲ ਇਹਨੂੰ ਪਾਲਿਆ ਸੀ ਖਲੀਫੇ ਨੂੰ ਤੇ ਸ਼ੋਅ 'ਚ ਕਦੇ ਇਹਦੇ ਬਿੱਟ ਨਹੀਂ ਪਾਈ ਹੂੰ ਤੇ ਉਹੀ ਹਾਲਟਰ ਨਾਲ ਹੀ ਉਹ ਵੀ ਇੱਕ ਉਦੇ ਕਰਕੇ ਵੀ ਫੈਨ ਫੈਲੋਇੰਗ ਵਧੀਆ ਹੈ। ਹਾਂ ਬਾਈ ਮੰਨ ਲਓ ਨਹੀਂ ਐਡਾ ਵੱਡਾ ਘੋੜਾ ਬਾਈ ਕੰਟਰੋਲ ਕਰਨਾ ਔਖਾ ਹੋ ਜਾਂਦਾ ਹੈ ਨਾ ਲਗਾਮ ਤੋਂ ਬਿਨਾ ਬੱਟ ਤੋਂ ਬਿਨਾ ਤੇ ਇਹਨੂੰ ਤੁਸੀਂ ਸ਼ੋਲਡਰ ਚਾ ਵੀ ਲਈ ਫਿਰਦੇ ਹੋ ਨਾ ਕੋਈ ਦਿੱਕਤ ਹੀ ਨਹੀਂ ਬਾਈ ਹੈ ਨਾ ਇਸੇ ਕਰਕੇ ਲੋਕ ਇਹਨੂੰ ਥੋੜਾ ਜਿਹਾ ਤਾਂ ਵੀ ਜ਼ਿਆਦਾ ਪਸੰਦ ਕਰਦੇ ਹਨ। ਹਾਂਜੀ ਹਾਂਜੀ ਠੀਕ ਹੈ ਬਾਈ ਤੇ ਬਹੁਤ ਬਹੁਤ ਧੰਨਵਾਦ ਵੀਰੇ ਜਗਪ੍ਰੀਤ ਦਾ। ਧੰਨਵਾਦ ਬਾਈ ਜੀ। ਸੋ ਦੋਸਤੋ ਬਾਈ ਜਗਪ੍ਰੀਤ ਨੇ ਜਿਵੇਂ ਖੁੱਲੀਆਂ ਗੱਲਾਂ ਬਾਤਾਂ ਖਲੀਫੇ ਦੀ ਸਟੱਡ ਸਰਵਿਸ ਬਾਰੇ ਜਾਂ ਇਹਦੇ ਰਿਜ਼ਲਟਾਂ ਬਾਰੇ ਜਾਂ ਜਿਹੜੇ 2-3 ਬੱਚੇ ਬਾਈ ਦੇ ਘਰੀ ਫਾਰਮ ਦੇ ਉੱਤੇ ਖੜੇ ਆ ਉਹਨਾਂ ਬਾਰੇ ਸਾਰੀ ਗੱਲਬਾਤ ਕਲੀਅਰ ਕਰਤੀ ਤੇ ਘੋੜੀਆਂ ਵੀ ਜਿਹੜੀਆਂ 3 ਬਾਈ ਦਾ ਦੇਣ ਦਾ ਵਿਚਾਰ ਆਗਾ ਖਲੀਫੇ ਤੋਂ ਗੱਬਣ ਚੈੱਕ ਪਾਸ ਆ ਉਹਨਾਂ ਬਾਰੇ ਵੀ ਤੁਸੀਂ ਬਾਈ ਨੂੰ ਫੋਨ ਲਾ ਲਿਓ ਸੋ ਮੀਟਿੰਗ ਫੀਸ ਆ ਜਿਹੜੀ 51000 ਰੁਪਇਆ ਖਲੀਫੇ ਦੀ ਰੱਖੀ ਵੀ ਆ ਤੇ ਰਿਜ਼ਲਟ ਤਾਂ ਤਕਰੀਬਨ ਸਾਰੇ ਘੋੜਿਆਂ ਵਾਲੇ ਭਰਾਵਾਂ ਨੇ ਖਲੀਫੇ ਦੇ ਦੇਖ ਹੀ ਲਏ ਬਹੁਤ ਚੰਗਾ ਪ੍ਰੋਡਿਊਸ ਕੀਤਾ ਮੱਝੂ ਕੇ ਲੈਣ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਇਹਨੇ ਬਹੁਤ ਵੱਡਾ ਯੋਗਦਾਨ ਪਾਇਆਗਾ ਖਲੀਫੇ ਨੇ ਸੋ ਕਿਉਂਕਿ ਇੱਕ ਤਾਈ ਹੁੰਦਾ ਵੀ ਆਮ ਆਪਾਂ ਦੇਖਦੇ ਆਂ ਵੀ ਘੋੜਾ ਬਰੀਡਿੰਗ ਚੰਗੀ ਕਰਦਾ ਹੁੰਦਾ ਪਰ ਇਸ ਘੋੜੇ ਨੇ ਬਰੀਡਿੰਗ ਵੀ ਚੰਗੀ ਕਰਕੇ ਦਿਖਾਈ ਆ ਸ਼ੋਹਾਂ ਦੇ ਵਿੱਚ ਵੀ ਪੰਜਾਬ ਦੀ ਲਾਈਨ ਨੂੰ ਪ੍ਰਮੋਟ ਕਰਕੇ ਦਿਖਾਇਆਗਾ ਤੇ ਤਾਂ ਕਰਕੇ ਨਾਲੇ ਆਪਾਂ ਦੇਖਦੇ ਆਂ ਵੀ ਬਾਈ ਜਗਪ੍ਰੀਤ ਨੇ ਕਦੇ ਕੋਈ ਸ਼ੋਹ ਦੇ ਰਿਜ਼ਲਟ ਨੂੰ ਲੈ ਕੇ ਕਿੰਨ ਤੋਂ ਪ੍ਰਾਂਤੂ ਨਹੀਂ ਕੀਤੀ ਸੋ ਇਸ ਤੋਂ ਉੱਤੇ ਗੱਲਬਾਤ ਕੀ ਹੋ ਸਕਦੀ ਆ ਤਕਰੀਬਨ 22 ਵਰਗੇ ਦੱਸਦੇ ਜਿਵੇਂ 25 30 ਇਹ ਤੋਂ ਸ਼ੋਹ ਆ ਜਿਹੜੇ ਜਿੱਤੇ ਆਗੇ ਸੋ ਕਿਸੇ ਵੀ ਪ੍ਰਾਣ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਜਗਪ੍ਰੀਤ ਨੂੰ ਫੋਨ ਕਰ ਲਿਓ ਜਾਂ ਕੋਈ ਹੋਰ ਗੱਲਬਾਤ ਪੁੱਛਣੀ ਹੋਈ ਮਿਲਦੇ ਆਂ ਕਿਸੇ ਨਵੀਂ ਵੀਡੀਓ ਦੇ ਨਾਲ ਕਿਸੇ ਨਵੇਂ ਫਾਰਮ ਤੇ ਉਦੋਂ ਤੱਕ ਲਈ ਜੁੜੇ ਰਹੋ ਪਿੰਡੂ ਜ਼ਿਮੀਦਾਰ ਨਾਲ ਧੰਨਵਾਦ ਜੀ ਸਤਿ ਸ੍ਰੀ ਅਕਾਲ ਜੀ